ਵਾਹਿਗੁਰੂ ਸਾਹਿਬ ਜੀ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਮਹਿਰਾਮਤ ਹੋਈ ਹੈ, ਜੁੜਮਿਲ ਬੈਠਣ ਦਾ ਸੁਭਾਗ ਅਵਸਰ ਆਪਾਂ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ। ਜਪ ਬਾਣੀ ਦੀ ਵਿਚਾਰ ਆਪਾਂ ਪਿਛਲੇ ਦਿਨਾਂ ਤੋਂ ਸਾਂਝੀ ਕਰ ਰਹੇ ਹਾਂ। ਉਸੇ ਲੜੀ ਤਹਿਤ ਹੁਣ ਤੱਕ ਆਪਾਂ ਗਿਆਰਾਂ ਪੌੜੀਆਂ ਜਿਨ੍ਹਾਂ ਦੀ ਵਿਚਾਰ ਕਰ ਚੁੱਕੇ ਹਾਂ। ਸੁਣਿਆ ਵਾਲੀਆਂ ਪੌੜੀਆਂ ਜਿਹੜੀਆਂ ਅੱਠ, ਨੌ, ਦਸ ਤੇ ਗਿਆਰਾਂ ਨੰਬਰ ਪੌੜੀ ਸੀ, ਜਿਸ ਦੀ ਵਿਚਾਰ ਆਪਾਂ ਪਿਛਲੇ ਦਿਨਾਂ ਦੇ ਵਿੱਚ ਸਾਂਝੀ ਕੀਤੀ ਹੈ। ਇਸ ਤੋਂ ਬਾਅਦ ਜਿਹੜੀਆਂ ਪੌੜੀਆਂ ਸ਼ੁਰੂ ਹੋ ਰਹੀਆਂ ਨੇ ਉਹ ਨੇ ਮੰਨੇ ਵਾਲੀਆਂ, ਮੰਨਣ ਵਾਲੀਆਂ, ਭਾਵ ਸੁਣ ਕੇ ਮੰਨ ਲੈਣਾ ਬੜਾ ਜ਼ਰੂਰੀ ਹੈ। ਸੋ ਆਓ ਜੋ ਸਤਿਗੁਰੂ ਨਾਨਕ ਸਾਹਿਬ ਪਾਤਸ਼ਾਹ ਬਖਸ਼ਿਸ਼ ਕਰਦੇ ਆ, ਰਲ ਮਿਲ ਵਿਚਾਰਾਂ ਨੂੰ ਸਾਂਝਾ ਕਰਨ ਦਾ ਯਤਨ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਆਪਾਂ ਰਲ ਮਿਲ ਗੁਰਦਰਬਾਰ ਦੀ ਮਰਿਆਦਾ ਨੂੰ ਨਿਭਾ ਲਈਏ ਭਾਈ। ਜਿੰਨੀਆਂ ਵੀ ਸੰਗਤਾਂ ਜੁੜ ਮਿਲ ਬੈਠੀਆਂ ਨੇ, ਲਵਾਓ ਹਾਜ਼ਰੀ, ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹਿ ਜਾਵੇ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਰਾਂ ਨੰਬਰ ਪੌੜੀ ਹੈ ਜਿਹੜੀ ਇਹ ਮੰਨੇ ਵਾਲੀ ਹੈ, ਵੀ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਮੰਨ ਲਿਆ ਹੈ।
ਬਾਰਾਂ ਨੰਬਰ ਪੌੜੀ ਹੈ ਜਿਹੜੀ ਇਹ ਮੰਨੇ ਵਾਲੀ ਹੈ, ਵੀ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਮੰਨ ਲਿਆ ਹੈ।
ਤੇ ਇਸ ਤੋਂ ਬਾਅਦ ਤਿੰਨ ਪੌੜੀਆਂ ਜਿਹੜੀਆਂ ਨੇ ਮੰਨੈ, ਜੇ ਕੋਈ ਮੰਨ ਲਵੇ ਤਾਂ।
ਇਸ ਤੋਂ ਬਾਅਦ ਤਿੰਨ ਪੌੜੀਆਂ ਜਿਹੜੀਆਂ ਨੇ ਮੰਨੈ, ਜੇ ਕੋਈ ਮੰਨ ਲਵੇ ਤਾਂ।
ਇੱਕ ਤਾਂ ਹੈ ਬਾਰਾਂ ਨੰਬਰ ਪੌੜੀ ਮੰਨੇ ਕੀ ਗਤ ਕਹੀ ਨਾ ਜਾਏ, ਜਿਨ੍ਹਾਂ ਨੇ ਮੰਨ ਲਿਆ ਉਹਦੀ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ।
ਇੱਕ ਤਾਂ ਹੈ ਬਾਰਾਂ ਨੰਬਰ ਪੌੜੀ ਮੰਨੇ ਕੀ ਗਤ ਕਹੀ ਨਾ ਜਾਏ, ਜਿਨ੍ਹਾਂ ਨੇ ਮੰਨ ਲਿਆ ਉਹਦੀ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ।
ਤੇ ਇਸ ਤੋਂ ਅਗਲੀਆਂ ਜਿਹੜੀਆਂ ਪੌੜੀਆਂ ਨੇ ਉਹਨਾਂ ਵਿੱਚ ਸਤਿਗੁਰੂ ਮੰਨੈ ਲਫ਼ਜ਼ ਵਰਤ ਰਹੇ ਹੈ, ਮੰਨੈ ਜੇ ਕੋਈ ਮੰਨ ਲਵੇ।
ਇਸ ਤੋਂ ਅਗਲੀਆਂ ਜਿਹੜੀਆਂ ਪੌੜੀਆਂ ਨੇ ਉਹਨਾਂ ਵਿੱਚ ਸਤਿਗੁਰੂ ਮੰਨੈ ਲਫ਼ਜ਼ ਵਰਤ ਰਹੇ ਹੈ, ਮੰਨੈ ਜੇ ਕੋਈ ਮੰਨ ਲਵੇ।
ਤੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਇਹਨਾਂ ਪਾਵਨ ਪੰਕਤੀਆਂ ਵਿੱਚ ਜੋ ਬਖਸ਼ਿਸ਼ ਕਰ ਰਹੇ ਹੈ, ਜਿਵੇਂ ਆਪਾਂ ਪਹਿਲਾਂ ਪੌੜੀਆਂ ਦੀਆਂ ਅਖੀਰਲੀਆਂ ਪੰਕਤੀਆਂ ਸਾਂਝੀਆਂ ਕੀਤੀਆਂ ਸੀ,
ਤੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਇਹਨਾਂ ਪਾਵਨ ਪੰਕਤੀਆਂ ਵਿੱਚ ਜੋ ਬਖਸ਼ਿਸ਼ ਕਰ ਰਹੇ ਹੈ, ਜਿਵੇਂ ਆਪਾਂ ਪਹਿਲਾਂ ਪੌੜੀਆਂ ਦੀਆਂ ਅਖੀਰਲੀਆਂ ਪੰਕਤੀਆਂ ਸਾਂਝੀਆਂ ਕੀਤੀਆਂ ਸੀ,
ਜਿਹਦੇ ਵਿੱਚ ਸਤਿਗੁਰੂ ਕਹਿ ਰਹੇ ਸਨ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ।
ਜਿਹਦੇ ਵਿੱਚ ਸਤਿਗੁਰੂ ਕਹਿ ਰਹੇ ਸਨ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ।
ਤੇ ਜਾਂ ਸਤਿਗੁਰੂ ਨੇ ਕਿਹਾ ਸੀ, ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ।
ਤੇ ਜਾਂ ਸਤਿਗੁਰੂ ਨੇ ਕਿਹਾ ਸੀ, ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ।
ਹੁਣ ਇਹ ਜਿਹੜੀਆਂ ਮੰਨੈ ਵਾਲੀਆਂ ਪੌੜੀਆਂ ਨੇ, ਇਹਨਾਂ ਦੇ ਅਖੀਰਲੀਆਂ ਜਿਹੜੀਆਂ ਪੰਕਤੀਆਂ ਨੇ ਉਹ ਇਹ ਚਾਰ ਪੌੜੀਆਂ ਦੀਆਂ ਇੱਕੋ ਜਿਹੀਆਂ ਪੰਕਤੀਆਂ ਨੇ।
ਹੁਣ ਇਹ ਜਿਹੜੀਆਂ ਮੰਨੈ ਵਾਲੀਆਂ ਪੌੜੀਆਂ ਨੇ, ਇਹਨਾਂ ਦੇ ਅਖੀਰਲੀਆਂ ਜਿਹੜੀਆਂ ਪੰਕਤੀਆਂ ਨੇ ਉਹ ਇਹ ਚਾਰ ਪੌੜੀਆਂ ਦੀਆਂ ਇੱਕੋ ਜਿਹੀਆਂ ਪੰਕਤੀਆਂ ਨੇ।
ਸਤਿਗੁਰੂ ਬਖਸ਼ਿਸ਼ ਕਰ ਰਿਹਾ, ਕਹਿੰਦਾ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਸਤਿਗੁਰੂ ਬਖਸ਼ਿਸ਼ ਕਰ ਰਿਹਾ, ਕਹਿੰਦਾ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਐਸਾ ਨਾਮ, ਐਸਾ ਨਾਮ ਦਾ ਮਤਲਬ ਹੈ ਅਜਿਹਾ, ਭਾਵ ਐਡਾ ਉੱਚਾ,
ਐਸਾ ਨਾਮ, ਐਸਾ ਨਾਮ ਦਾ ਮਤਲਬ ਹੈ ਅਜਿਹਾ, ਭਾਵ ਐਡਾ ਉੱਚਾ,
ਨਿਰੰਜਨ ਹੋਏ।
ਨਿਰੰਜਨ ਹੋਏ।
ਕਹਿੰਦੇ ਮਾਇਆ ਤੋਂ ਪ੍ਰਭਾਵ ਤੋਂ ਪਰੇ ਜੋ ਵੀ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਜੁੜਦਾ ਹੈ, ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਨਾਮ ਹੈ ਪ੍ਰਮਾਤਮਾ ਜੀ ਦਾ,
ਕਹਿੰਦੇ ਮਾਇਆ ਤੋਂ ਪ੍ਰਭਾਵ ਤੋਂ ਪਰੇ ਜੋ ਵੀ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਜੁੜਦਾ ਹੈ, ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਨਾਮ ਹੈ ਪ੍ਰਮਾਤਮਾ ਜੀ ਦਾ,
ਜੋ ਵੀ ਕੋਈ ਉਹਨੂੰ ਹਿਰਦੇ ਵਿੱਚ ਵਸਾ ਲਵੇ ਮੰਨ ਕੇ, ਭਾਵ ਜੇ ਕੋ ਮਨ ਜਾਣੈ ਮਨ ਕੋਏ।
ਜੋ ਵੀ ਕੋਈ ਉਹਨੂੰ ਹਿਰਦੇ ਵਿੱਚ ਵਸਾ ਲਵੇ ਮੰਨ ਕੇ, ਭਾਵ ਜੇ ਕੋ ਮਨ ਜਾਣੈ ਮਨ ਕੋਏ।
ਪਰਮੇਸ਼ਰ ਜੀ ਦਾ ਨਾਮ ਹੈ ਜਿਹੜਾ
ਪਰਮੇਸ਼ਰ ਜੀ ਦਾ ਨਾਮ ਹੈ ਜਿਹੜਾ
ਉਹ ਨਿਰੰਜਨ ਹੈ, ਕਾਲਖ ਤੋਂ ਰਹਿਤ ਹੈ, ਕਿਉਂਕਿ ਪਰਮੇਸ਼ਰ ਖੁਦ ਨਿਰੰਜਨ ਹੈ, ਉਹਦਾ ਨਾਮ ਵੀ ਨਿਰੰਜਨ ਹੈ।
ਉਹ ਨਿਰੰਜਨ ਹੈ, ਕਾਲਖ ਤੋਂ ਰਹਿਤ ਹੈ, ਪਰਮੇਸ਼ਰ ਖੁਦ ਨਿਰੰਜਨ ਹੈ, ਉਹਦਾ ਨਾਮ ਵੀ ਨਿਰੰਜਨ ਹੈ।
ਉਹਦੇ ਨਾਮ ਦੀ ਜਿਹੜੀ ਲਿਵ ਹੈ ਉਹ ਮਨੁੱਖ ਨੂੰ ਸੰਸਾਰ ਦੇ ਵਿੱਚ ਰਹਿੰਦਿਆਂ ਮਾਇਆ ਦੇ ਪ੍ਰਭਾਵ ਤੋਂ ਬਚਾ ਕੇ ਰੱਖਦੀ ਹੈ।
ਉਹਦੇ ਨਾਮ ਦੀ ਜਿਹੜੀ ਲਿਵ ਹੈ ਉਹ ਮਨੁੱਖ ਨੂੰ ਸੰਸਾਰ ਦੇ ਵਿੱਚ ਰਹਿੰਦਿਆਂ ਮਾਇਆ ਦੇ ਪ੍ਰਭਾਵ ਤੋਂ ਬਚਾ ਕੇ ਰੱਖਦੀ ਹੈ।
ਹੁਣ ਸਤਿਗੁਰੂ ਕਹਿੰਦੇ ਇਹ ਗੱਲ ਪਤਾ ਕਿਵੇਂ ਲੱਗਦੀ ਹੈ?
ਸਤਿਗੁਰੂ ਕਹਿੰਦੇ ਇਹ ਗੱਲ ਪਤਾ ਕਿਵੇਂ ਲੱਗਦੀ ਹੈ?
ਕਹਿੰਦੇ ਜੇ ਕੋ ਮਨ ਜਾਣੈ ਮਨ ਕੋਏ।
ਕਹਿੰਦੇ ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋਈ ਗੱਲ ਨੂੰ ਮੰਨ ਕੇ ਮਨ ਵਿੱਚ ਵਸਾ ਲਵੇ, ਗੱਲ ਨੂੰ ਮੰਨ ਕੇ ਵਸਾਉਣਾ ਹੈ, ਕਿਉਂਕਿ ਦੋ ਗੱਲਾਂ ਆਪਾਂ ਪਹਿਲਾਂ ਵਿਚਾਰ ਰਹੇ ਹਾਂ ਵੀ ਇੱਕ ਸੁਣ ਲੈਣਾ ਹੋਣਾ ਹੁੰਦਾ ਹੈ, ਸੁਣ ਕੇ ਗੱਲ ਨੂੰ ਸਮਝ ਕੇ ਮੰਨ ਲੈਣਾ, ਇਹ ਸੁਣਨ ਦੀ ਪੂਰੀ ਵਿਆਖਿਆ ਹੈ।
ਜੇ ਕੋਈ ਗੱਲ ਨੂੰ ਮੰਨ ਕੇ ਮਨ ਵਿੱਚ ਵਸਾ ਲਵੇ, ਗੱਲ ਨੂੰ ਮੰਨ ਕੇ ਵਸਾਉਣਾ ਹੈ, ਕਿਉਂਕਿ ਦੋ ਗੱਲਾਂ ਆਪਾਂ ਪਹਿਲਾਂ ਵਿਚਾਰ ਰਹੇ ਹਾਂ ਵੀ ਇੱਕ ਸੁਣ ਲੈਣਾ ਹੋਣਾ ਹੁੰਦਾ ਹੈ, ਸੁਣ ਕੇ ਗੱਲ ਨੂੰ ਸਮਝ ਕੇ ਮੰਨ ਲੈਣਾ, ਇਹ ਸੁਣਨ ਦੀ ਪੂਰੀ ਵਿਆਖਿਆ ਹੈ।
ਜੇ ਕੋਈ ਪੁੱਛੇ ਵੀ ਸੁਣਨਾ ਕੀ ਹੈ, ਸੁਣ ਕੇ ਗੱਲ ਨੂੰ ਮੰਨ ਲੈਣਾ ਇਹਨੂੰ ਸੁਣਨਾ ਕਿਹਾ ਜਾਂਦਾ ਹੈ।
ਜੇ ਕੋਈ ਪੁੱਛੇ ਵੀ ਸੁਣਨਾ ਕੀ ਹੈ, ਸੁਣ ਕੇ ਗੱਲ ਨੂੰ ਮੰਨ ਲੈਣਾ ਇਹਨੂੰ ਸੁਣਨਾ ਕਿਹਾ ਜਾਂਦਾ ਹੈ।
ਜੇ ਸੁਣ ਕੇ ਛੱਡ ਦਿੱਤਾ ਜਾਵੇ ਉਹਨੂੰ ਸੁਣਿਆ ਨਹੀਂ ਕਿਹਾ ਜਾ ਸਕਦਾ ਵੀ ਸੁਣਿਆ ਨਹੀਂ ਗੱਲ ਨੂੰ।
ਜੇ ਸੁਣ ਕੇ ਛੱਡ ਦਿੱਤਾ ਜਾਵੇ ਉਹਨੂੰ ਸੁਣਿਆ ਨਹੀਂ ਕਿਹਾ ਜਾ ਸਕਦਾ ਵੀ ਸੁਣਿਆ ਨਹੀਂ ਗੱਲ।
ਹੁਣ ਤੁਸੀਂ ਵੇਖੋ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਦੋ ਗੱਲਾਂ ਕੀਤੀਆਂ ਨੇ, ਕਹਿੰਦੇ ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਕੁੱਥਾ ਜਾਏ।
ਹੁਣ ਤੁਸੀਂ ਵੇਖੋ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਦੋ ਗੱਲਾਂ ਕੀਤੀਆਂ ਨੇ, ਕਹਿੰਦੇ ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਕੁੱਥਾ ਜਾਏ।
ਹੁਣ ਆਪਾਂ ਕਹੀ ਜੀ ਅਸੀਂ ਗੱਲ ਨੂੰ ਸੁਣ ਰਹੇ ਹਾਂ, ਵੀ ਗੁਰੂ ਦੀ ਜੋ ਗੱਲ ਹੈ ਸੁਣ ਰਹੇ ਹਾਂ,
ਹੁਣ ਆਪਾਂ ਕੀ ਜੀ ਅਸੀਂ ਗੱਲ ਨੂੰ ਸੁਣ ਰਹੇ ਹਾਂ ਜੋ ਗੱਲ ਹੈ ਸੁਣ ਰਹੇ ਹਾਂ,
ਪਰ ਜੇ ਮੰਨੀ ਨਾ ਜਾਵੇ,
ਪਰ ਜੇ ਮੰਨੀ ਨਾ ਜਾਵੇ,
ਇਹ ਨਹੀਂ ਕਿਹਾ ਜਾ ਸਕਦਾ ਵੀ ਬੰਦਾ ਸੁਣਨ ਵਾਲਾ ਹੈ।
ਇਹ ਨਹੀਂ ਕਿਹਾ ਜਾ ਸਕਦਾ ਵੀ ਬੰਦਾ ਸੁਣਨ ਵਾਲਾ।
ਹੁਣ ਘਰ ਦੇ ਵਿੱਚ ਆਮ ਵਾਪਰਦਾ ਕਿਤੇ
ਘਰ ਦੇ ਵਿੱਚ ਆਮ ਵਾਪਰਦਾ ਕਿਤੇ
ਬੱਚਿਆਂ ਨੂੰ ਕੋਈ ਮਾਂ-ਬਾਪ ਗੱਲ ਕਵੇ, ਉਹ ਅੱਗੋਂ ਜਵਾਬ ਨਾ ਨਾ ਦੇਣ, ਵੀ ਨਾ ਤਾਂ ਉਹਨੇ ਐਂ ਕਿਹਾ ਵੀ ਮੈਂ ਨਹੀਂ ਗੱਲ ਨੂੰ ਮੰਨਣਾ, ਤੇ ਨਾ ਹੀ ਉਹਨੇ ਕਿਹਾ ਵੀ ਮੈਂ ਹੁਣੀ ਕਰ ਦੇਣਾ, ਜਵਾਬ ਹੀ ਨਹੀਂ ਅੱਗੋਂ ਦਿੱਤਾ।
ਬੱਚਿਆਂ ਨੂੰ ਮਾਂ-ਬਾਪ ਗੱਲ ਕਵੇ, ਉਹ ਅੱਗੋਂ ਜਵਾਬ ਨਾ ਨਾ ਦੇਣ, ਨਾ ਤਾਂ ਉਹਨੇ ਐਂ ਕਿਹਾ ਵੀ ਮੈਂ ਨਹੀਂ ਗੱਲ ਨੂੰ ਮੰਨਣਾ, ਤੇ ਨਾ ਹੀ ਉਹਨੇ ਕਿਹਾ ਵੀ ਮੈਂ ਹੁਣੀ ਕਰ ਦੇਣਾ, ਜਵਾਬ ਹੀ ਨਹੀਂ ਅੱਗੋਂ ਦਿੱਤਾ।
ਮਤਲਬ ਜਦੋਂ ਕੋਈ ਕੰਮ ਨਾ ਕਰਨਾ ਹੋਵੇ ਨਾ, ਅੱਗੋਂ ਜਵਾਬ ਨਹੀਂ ਦਿੰਦੇ।
ਮਤਲਬ ਜਦੋਂ ਕੋਈ ਕੰਮ ਨਾ ਕਰਨਾ ਹੋਵੇ ਨਾ, ਅੱਗੋਂ ਜਵਾਬ ਨਹੀਂ ਦਿੰਦੇ।
ਹੁਣ ਉਸ ਨੂੰ ਗੱਲ ਨੂੰ ਦੇਖਿਆ ਜਾਂਦਾ ਹੈ, ਸਮਝ ਲਿਆ ਜਾਂਦਾ ਵੀ ਇਹਨੇ ਕੰਮ ਇਹ ਨਹੀਂ ਕਰਨਾ, ਹਾਲਾਂਕਿ ਉਹਨੇ ਹਾਜ਼ਰ ਜਵਾਬੀ ਦੇਤੀ ਹੈ, ਹਾਂ ਦੇ ਵਿੱਚ ਭਾਵੇਂ ਕਹਿ ਤਾ ਭਾਵੇਂ ਨਹੀਂ ਵੀ ਕਿਹਾ,
ਹੁਣ ਉਸ ਨੂੰ ਗੱਲ ਨੂੰ ਦੇਖਿਆ ਜਾਂਦਾ ਹੈ, ਸਮਝ ਲਿਆ ਜਾਂਦਾ ਵੀ ਇਹਨੇ ਕੰਮ ਇਹ ਨਹੀਂ ਕਰਨਾ, ਹਾਲਾਂਕਿ ਉਹਨੇ ਹਾਜ਼ਰ ਜਵਾਬੀ ਦੇਤੀ ਹੈ, ਹਾਂ ਦੇ ਵਿੱਚ ਭਾਵੇਂ ਕਹਿ ਤਾ ਭਾਵੇਂ ਨਹੀਂ ਵੀ ਕਿਹਾ,
ਪਰ ਅੱਗੋਂ ਕੋਈ ਸਿਰ ਵੀ ਨਹੀਂ ਮਾਰਿਆ, ਹਾਮੀ ਵੀ ਨਹੀਂ ਭਰੀ, ਨਾ ਨੁੱਕਰ ਵੀ ਨਹੀਂ ਕੀਤੀ, ਉਹਦਾ ਮਤਲਬ ਇਹ ਹੁੰਦਾ ਵੀ ਇਹ ਕੰਮ ਨਹੀਂ ਕਰ ਸਕਦਾ।
ਪਰ ਅੱਗੋਂ ਕੋਈ ਸਿਰ ਵੀ ਨਹੀਂ ਮਾਰਿਆ, ਹਾਮੀ ਵੀ ਨਹੀਂ ਭਰੀ, ਨਾ ਨੁੱਕਰ ਵੀ ਨਹੀਂ ਕੀਤੀ, ਉਹਦਾ ਮਤਲਬ ਇਹ ਹੁੰਦਾ ਵੀ ਇਹ ਕੰਮ ਨਹੀਂ ਕਰ ਸਕਦਾ।
ਇਸੇ ਨੂੰ ਗੁਰਦੇਵ ਕਿਹਾ, ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਕੁੱਥਾ ਜਾਏ।
ਇਸੇ ਨੂੰ ਗੁਰਦੇਵ ਕਿਹਾ, ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਕੁੱਥਾ ਜਾਏ।
ਹੁਣ ਅਸੀਂ ਲੋਕ ਕੀ ਕਰਦੇ ਹਾਂ, ਅਸੀਂ ਗੁਰੂ ਦੀ ਗੱਲ ਨੂੰ ਸੁਣ ਰਹੇ ਹਾਂ,
ਹੁਣ ਅਸੀਂ ਲੋਕ ਕੀ ਕਰਦੇ ਹਾਂ, ਅਸੀਂ ਗੁਰੂ ਦੀ ਗੱਲ ਨੂੰ ਸੁਣ ਰਹੇ ਹਾਂ,
ਪਰ ਜੇ ਕਹੀਏ ਮੰਨ ਲਿਆ ਜਾਵੇ, ਅੱਗੋਂ ਸਾਡਾ ਕੋਈ ਜਵਾਬ ਨਹੀਂ ਹੈ।
ਜੇ ਕਹੀਏ ਮੰਨ ਲਿਆ ਜਾਵੇ, ਕੋਈ ਜਵਾਬ ਨਹੀਂ।
ਫਿਰ ਇਸ ਗੱਲ ਨੂੰ ਜਦੋਂ ਜਵਾਬ ਨਹੀਂ ਨਾ ਕੋਈ ਦਿੱਤਾ ਜਾ ਰਿਹਾ ਅੱਗੋਂ ਵੀ ਗੱਲ ਨੂੰ ਮੰਨੋਗੇ ਜਾਂ ਨਹੀਂ, ਉਸ ਨੂੰ ਇਸ ਤਰੀਕੇ ਨਾਲ ਸਮਝਿਆ ਜਾਵੇਗਾ ਵੀ ਇਹ ਬੰਦਾ ਮੰਨਣ ਨੂੰ ਤਿਆਰ ਨਹੀਂ ਹੈ।
ਫਿਰ ਇਸ ਗੱਲ ਨੂੰ ਜਦੋਂ ਜਵਾਬ ਨਹੀਂ ਨਾ ਕੋਈ ਦਿੱਤਾ ਜਾ ਰਿਹਾ ਗੱਲ ਨੂੰ ਮੰਨੋਗੇ ਜਾਂ ਨਹੀਂ, ਉਸ ਨੂੰ ਇਸ ਤਰੀਕੇ ਨਾਲ ਸਮਝਿਆ ਜਾਵੇਗਾ ਵੀ ਇਹ ਬੰਦਾ ਮੰਨਣ ਨੂੰ ਤਿਆਰ ਨਹੀਂ।
ਜਦੋਂ ਅੱਗੇ ਕੋਈ ਹਾਂ ਜਾਂ ਨਾ ਦਾ ਜਵਾਬ ਨਾ ਆਵੇ ਨਾ, ਤਾਂ ਸਮਝ ਲਓ ਇਹਨੇ ਗੱਲ ਨਹੀਂ ਮੰਨਣੀ, ਇਹਦਾ ਜਵਾਬ ਹੈ।
ਜਦੋਂ ਅੱਗੇ ਕੋਈ ਹਾਂ ਜਾਂ ਨਾ ਦਾ ਜਵਾਬ ਨਾ ਆਵੇ ਨਾ, ਤਾਂ ਸਮਝ ਲਓ ਇਹਨੇ ਗੱਲ ਨਹੀਂ ਮੰਨਣੀ, ਇਹਦਾ ਜਵਾਬ ਹੈ।
ਜਦੋਂ ਹਾਂ ਨਾ ਦੋਵੇਂ ਨਾ ਆਉਣ ਨਾ, ਸਿਰ ਵੀ ਨਾ ਮਾਰੇ ਬੰਦਾ, ਉਹਦਾ ਮਤਲਬ ਚੁੱਪ ਹੀ ਕਰ ਜਾਵੇ, ਉਹਦਾ ਮਤਲਬ ਹੁੰਦਾ ਵੀ ਇਹਨੇ ਗੱਲ ਮੰਨਣੀ ਨਹੀਂ ਹੈ।
ਜਦੋਂ ਹਾਂ ਨਾ ਦੋਵੇਂ ਨਾ ਆਉਣ ਨਾ, ਸਿਰ ਵੀ ਨਾ ਮਾਰੇ ਬੰਦਾ, ਉਹਦਾ ਮਤਲਬ ਚੁੱਪ ਹੀ ਕਰ ਜਾਵੇ, ਉਹਦਾ ਮਤਲਬ ਹੁੰਦਾ ਵੀ ਇਹਨੇ ਗੱਲ ਮੰਨਣੀ ਨਹੀਂ।
ਹੁਣ ਸਤਿਗੁਰੂ ਜਿਹੜੀ ਬਖਸ਼ਿਸ਼ ਕਰ ਰਹੇ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ।
ਹੁਣ ਸਤਿਗੁਰੂ ਜਿਹੜੀ ਬਖਸ਼ਿਸ਼ ਕਰ ਰਹੇ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ।
ਗੱਲ ਇਹ ਹੈ ਵੀ ਮਨੁੱਖ ਆਪਣੇ ਅੰਦਰ ਲਗਨ ਲਾ ਕੇ ਵੇਖੇ ਵੀ ਪਰਮੇਸ਼ਰ ਜੀ ਦਾ ਨਾਮ ਕਿੰਨਾ ਉੱਚਾ ਹੈ।
ਗੱਲ ਇਹ ਹੈ ਵੀ ਮਨੁੱਖ ਆਪਣੇ ਅੰਦਰ ਲਗਨ ਲਾ ਕੇ ਵੇਖੇ ਪਰਮੇਸ਼ਰ ਜੀ ਦਾ ਨਾਮ ਕਿੰਨਾ ਉੱਚਾ ਹੈ।
ਗੱਲ ਇੱਥੇ ਮਨ ਦੀ ਹੋ ਰਹੀ ਹੈ, ਜੇ ਕੋ ਮਨ ਜਾਣੈ ਮਨ ਕੋਏ ਹੈ, ਵੀ ਜੋ ਕੋਈ ਗੱਲ ਨੂੰ ਮਨ ਵਿੱਚ ਲਾਵੇ, ਸੁਣ ਜ਼ਰੂਰ ਲਿਆ ਪਰ ਗੱਲ ਨੂੰ ਮਨ ਵਿੱਚ ਲਾ ਕੇ ਦੇਖ, ਕਿਉਂਕਿ ਉਸਤਤ ਮਨ ਦੇ ਨਾਲ ਹੋਣੀ ਹੈ ਨਾ ਕਰਮ।
ਗੱਲ ਇੱਥੇ ਮਨ ਦੀ ਹੋ ਰਹੀ ਹੈ, ਜੇ ਕੋ ਮਨ ਜਾਣੈ ਮਨ ਕੋਏ ਹੈ। ਜੋ ਕੋਈ ਗੱਲ ਨੂੰ ਮਨ ਵਿੱਚ ਲਾਵੇ, ਸੁਣ ਜ਼ਰੂਰ ਲਿਆ ਪਰ ਗੱਲ ਨੂੰ ਮਨ ਵਿੱਚ ਲਾ ਕੇ ਦੇਖ, ਉਸਤਤ ਮਨ ਦੇ ਨਾਲ ਹੋਣੀ ਹੈ ਨਾ ਕਰਮ, ਉਸਤਤ ਮਨ ਮੈਂ ਕਰ ਨਿਰੰਕਾਰ ਕਰ ਮਨ ਮੇਰੇ ਸਤ ਵਿਵਹਾਰ।
ਉਸਤਤ ਮਨ ਮੈਂ ਕਰ ਨਿਰੰਕਾਰ ਕਰ ਮਨ ਮੇਰੇ ਸਤ ਵਿਵਹਾਰ। ਮਾਲਕ ਜੀ ਦੀ ਉਸਤਤ ਮਨ ਦੇ ਨਾਲ ਹੋਣੀ ਹੈ।
ਮਾਲਕ ਜੀ ਦੀ ਉਸਤਤ ਮਨ ਦੇ ਨਾਲ ਹੋਣੀ ਹੈ।
ਦੇਖੋ ਇਸ ਗੱਲ ਨੂੰ ਜ਼ਰੂਰ ਸਮਝਿਓ, ਤਨ ਵੀ ਰੋਲ ਅਦਾ ਕਰਦਾ ਹੈ, ਪਰ ਤਨ ਉਹ ਕਰਦਾ ਹੈ ਜੋ ਮਨ ਕਹਿੰਦਾ ਹੈ।
ਦੇਖੋ ਇਸ ਗੱਲ ਨੂੰ ਜ਼ਰੂਰ ਸਮਝਿਓ, ਤਨ ਵੀ ਰੋਲ ਅਦਾ ਕਰਦਾ ਹੈ ਪਰ ਤਨ ਉਹ ਕਰਦਾ ਹੈ ਜੋ ਮਨ ਕਹਿੰਦਾ।
ਹੁਣ ਅਸੀਂ ਸਿਰਫ ਤੇ ਸਿਰਫ ਤਨ ਦੀ ਉਸਤਤ ਕਰ ਰਹੇ ਹਾਂ, ਅਸੀਂ ਸਿਰਫ ਸਰੀਰ ਕਰਕੇ ਉਸਤਤ ਕਰ ਰਹੇ ਹਾਂ, ਮਨ ਸਾਡਾ ਉਸਤਤ ਕਰਦਾ ਹੀ ਕੋਈ ਨਹੀਂ ਹੈ।
ਹੁਣ ਅਸੀਂ ਸਿਰਫ ਤੇ ਸਿਰਫ ਤਨ ਦੀ ਉਸਤਤ ਕਰ ਰਹੇ ਹਾਂ, ਅਸੀਂ ਸਿਰਫ ਸਰੀਰ ਕਰਕੇ ਉਸਤਤ ਕਰ ਰਹੇ ਹਾਂ, ਮਨ ਸਾਡਾ ਉਸਤਤ ਕਰਦਾ ਹੀ ਕੋਈ ਨਹੀਂ।
ਜਿੱਦਣ ਕਿਤੇ ਮਨ ਦੇ ਵਿੱਚ ਗੱਲ ਪਹੁੰਚ ਜਾਵੇ ਨਾ, ਉਦਣ ਮਨ ਉਸਤਤ ਕਰਨ ਲੱਗ ਪਵੇਗਾ।
ਜਿੱਦਣ ਕਿਤੇ ਮਨ ਦੇ ਵਿੱਚ ਗੱਲ ਪਹੁੰਚ ਜਾਵੇ ਨਾ, ਉਦਣ ਮਨ ਉਸਤਤ ਕਰਨ ਲੱਗ ਪਵੇਗਾ।
ਉਸਤਤ ਮਨ ਮੈਂ ਕਰ ਨਿਰੰਕਾਰ ਹੈ।
ਉਸਤਤ ਮਨ ਮੈਂ ਕਰ ਨਿਰੰਕਾਰ ਹੈ।
ਨਿਰੰਕਾਰ ਦੀ ਉਸਤਤ ਕਿੱਥੇ ਕਰਨੀ ਹੈ?
ਨਿਰੰਕਾਰ ਦੀ ਉਸਤਤ ਕਿੱਥੇ ਕਰਨੀ ਹੈ?
ਮਨ ਦੇ ਵਿੱਚ ਕਰਨੀ ਹੈ।
ਮਨ ਦੇ ਵਿੱਚ ਕਰਨੀ ਹੈ।
ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ।
ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ।
ਵਿਵਹਾਰ ਦਾ ਮਤਲਬ ਹੁੰਦਾ ਹੈ ਵੀ ਤੇਰਾ ਆਚਰਣ, ਤੇਰੇ ਕਿੱਤੇ, ਤੇਰੇ ਕਰਮ, ਵੀ ਆਪਾਂ ਕਹਿੰਦੇ ਵੀ ਇਹਦਾ ਕਿਹੋ ਜਿਹਾ ਵਿਹਾਰ ਹੈ ਬੰਦੇ ਦਾ, ਵੀ ਇਹਦਾ ਚਾਲ ਚੱਲਣ ਕਿਹੋ ਜਿਹਾ।
ਵਿਵਹਾਰ ਦਾ ਮਤਲਬ ਹੁੰਦਾ ਹੈ ਤੇਰਾ ਆਚਰਣ, ਤੇਰੇ ਕਿੱਤੇ, ਤੇਰੇ ਕਰਮ। ਵੀ ਆਪਾਂ ਕਹਿੰਦੇ ਵੀ ਇਹਦਾ ਕਿਹੋ ਜਿਹਾ ਵਿਹਾਰ ਹੈ ਬੰਦੇ ਦਾ, ਵੀ ਇਹਦਾ ਚਾਲ ਚੱਲਣ ਕਿਹੋ ਜਿਹਾ।
ਗੱਲ ਮਨ ਨੇ ਕਮਾਉਣੀ ਹੈ, ਵਿਹਾਰ ਤਨ ਨੇ ਕਰਨਾ, ਚਾਲ ਚੱਲਣ ਤਨ ਦਾ ਬਦਲਣਾ, ਕਿਉਂਕਿ ਜੋ ਮਨ ਕਵੇਗਾ ਉਹ ਤਨ ਕਰੇਗਾ।
ਗੱਲ ਮਨ ਨੇ ਕਮਾਉਣੀ ਆ, ਵਿਹਾਰ ਤਨ ਨੇ ਕਰਨਾ, ਚਾਲ ਚੱਲਣ ਤਨ ਦਾ ਬਦਲਣਾ, ਕਿਉਂਕਿ ਜੋ ਮਨ ਕਵੇਗਾ ਉਹ ਤਨ ਕਰੇਗਾ।
ਹੁਣ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਹਾਰ, ਮੇਰੇ ਮਨ ਸੱਚਾ ਵਿਹਾਰ ਕਰ।
ਸਤਿਗੁਰੂ ਨੇ ਬਖਸ਼ਿਸ਼ ਕੀਤੀ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਹਾਰ, ਮੇਰੇ ਮਨ ਸੱਚਾ ਵਿਹਾਰ ਕਰ।
ਕਿਹੜਾ?
ਕਿਹੜਾ?
ਮਾਲਕ ਜੀ ਦਾ ਜਿਹੜਾ ਨਾਮ ਹੈ ਉਹਨੂੰ ਹਿਰਦੇ 'ਚ ਧਾਰਨ ਕਰ।
ਮਾਲਕ ਜੀ ਦਾ ਜਿਹੜਾ ਨਾਮ ਹੈ ਉਹਨੂੰ ਹਿਰਦੇ 'ਚ ਧਾਰਨ ਕਰ, ਮਨ ਕਰਕੇ ਉਸਤਤ ਕਰ ਉਹਦੀ, ਮਨ ਕਰਕੇ ਵਡਿਆਈ ਕਰ।
ਮਨ ਕਰਕੇ ਉਸਤਤ ਕਰ ਉਹਦੀ, ਮਨ ਕਰਕੇ ਵਡਿਆਈ ਕਰ। ਮਨ ਕਰਕੇ ਦਾ ਵਡਿਆਈ ਕਰਨ ਦਾ ਮਤਲਬ ਹੁੰਦਾ ਗੁਰੂ ਨੇ ਜੋ ਕਿਹਾ ਉਹਨੂੰ ਗੱਲ ਨੂੰ ਮੰਨ ਲੈ, ਸਤ ਕਰਕੇ ਮੰਨ ਲੈ।
ਮਨ ਕਰਕੇ ਦਾ ਵਡਿਆਈ ਕਰਨ ਦਾ ਮਤਲਬ ਹੁੰਦਾ ਗੁਰੂ ਨੇ ਜੋ ਕਿਹਾ ਉਹਨੂੰ ਗੱਲ ਨੂੰ ਮੰਨ ਲੈ, ਸਤ ਕਰਕੇ ਮੰਨ ਲੈ।
ਇਹ ਇਹ ਮਨ ਦੀ ਉਸਤਤ ਹੈ, ਮਨ ਰਾਹੀਂ ਉਸਤਤ ਕਰਨੀ ਹੈ।
ਇਹ ਇਹ ਮਨ ਦੀ ਉਸਤਤ ਹੈ, ਮਨ ਰਾਹੀਂ ਉਸਤਤ ਕਰਨੀ ਹੈ।
ਹੁਣ ਅਸੀਂ ਤਨ ਦੀ ਉਸਤਤ ਕਰ ਰਹੇ ਹਾਂ ਬਹੁਤੀ, ਸਰੀਰ ਕਰਕੇ ਉਸਤਤ ਅਸੀਂ ਬਹੁਤੀ ਕਰਦੇ ਹਾਂ।
ਤਨ ਦੀ ਉਸਤਤ ਕਰ ਰਹੇ ਹਾਂ ਬਹੁਤੀ, ਸਰੀਰ ਕਰਕੇ ਉਸਤਤ ਅਸੀਂ ਬਹੁਤੀ ਕਰਦੇ ਹਾਂ।
ਮਨ ਦੀ ਉਸਤਤ ਉਹ ਹੈ ਜਦੋਂ ਅਸੀਂ ਗੱਲ ਨੂੰ ਮੰਨ ਵੀ ਲਵਾਂਗੇ, ਤੇ ਜਿੰਨਾ ਚਿਰ ਅਸੀਂ ਸਰੀਰ ਤੱਕ ਖੜੇ ਰਹਾਂਗੇ ਵੀ ਸਰੀਰ ਰਾਹੀਂ ਹੋ ਗਿਆ, ਓਨਾ ਚਿਰ ਗੱਲ ਨਹੀਂ ਖੜਨੀ।
ਮਨ ਦੀ ਉਸਤਤ ਉਹ ਹੈ ਜਦੋਂ ਅਸੀਂ ਗੱਲ ਨੂੰ ਮੰਨ ਵੀ ਲਵਾਂਗੇ। ਤੇ ਜਿੰਨਾ ਚਿਰ ਅਸੀਂ ਸਰੀਰ ਤੱਕ ਖੜੇ ਰਹਾਂਗੇ, ਸਰੀਰ ਰਾਹੀਂ ਹੋ ਗਿਆ, ਓਨਾ ਚਿਰ ਗੱਲ ਨਹੀਂ ਖੜਨੀ।
ਕਿਉਂਕਿ ਗੁਰਬਾਣੀ ਸਤਿਗੁਰੂ ਨੇ ਦੋਵੇਂ ਤਿੰਨੇ ਗੱਲਾਂ ਰੱਖੀਆਂ ਨੇ, ਮਨ, ਤਨ ਤੇ ਧਨ।
ਕਿਉਂਕਿ ਗੁਰਬਾਣੀ ਸਤਿਗੁਰੂ ਨੇ ਦੋਵੇਂ ਤਿੰਨੇ ਗੱਲਾਂ ਰੱਖੀਆਂ ਨੇ, ਮਨ, ਤਨ ਤੇ ਧਨ।
ਅਸੀਂ ਤਨ ਦੀ ਬਹੁਤ ਸੇਵਾ ਕਰ ਲਈ ਤੇ ਧਨ ਦੀ ਬਹੁਤ ਸੇਵਾ ਕਰ ਲਈ ਹੈ, ਪਰ ਮਨ ਦੀ ਸੇਵਾ ਪਿੱਛੋਂ ਅਸੀਂ ਬਹੁਤ ਪਿੱਛੇ ਹਾਂ।
ਅਸੀਂ ਤਨ ਦੀ ਬਹੁਤ ਸੇਵਾ ਕਰ ਲਈ ਤੇ ਧਨ ਦੀ ਬਹੁਤ ਸੇਵਾ ਕਰ ਲਈ ਹੈ, ਪਰ ਮਨ ਦੀ ਸੇਵਾ ਪਿੱਛੋਂ ਅਸੀਂ ਬਹੁਤ ਪਿੱਛੇ ਹਾਂ।
ਮਨ ਦੀ ਸੇਵਾ ਕੋਈ ਵਿਰਲਾ ਹੀ ਕਰ ਰਿਹਾ।
ਮਨ ਦੀ ਸੇਵਾ ਕੋਈ ਵਿਰਲਾ ਹੀ ਕਰ ਰਿਹਾ।
ਮਨ ਦੀ ਸੇਵਾ ਹੁੰਦਾ ਹੈ ਗੁਰੂ ਦੀ ਗੱਲ ਨੂੰ ਮੰਨ ਲੈਣਾ, ਇਹ ਮਨ ਦੀ ਸੇਵਾ ਹੈ।
ਮਨ ਦੀ ਸੇਵਾ ਹੁੰਦਾ ਹੈ ਮਨ ਦੀ ਸੇਵਾ।
ਤੇ ਸਤਿਗੁਰੂ ਕਹਿੰਦੇ ਨੇ ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਹਾਰ।
ਤੇ ਸਤਿਗੁਰੂ ਕਹਿੰਦੇ ਨੇ ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਹਾਰ।
ਹੇ ਮੇਰੇ ਮਨ, ਤੂੰ ਸਤ ਵਿਹਾਰ ਕਰ, ਆ ਵਿਹਾਰ ਕਰ,
ਹੇ ਮੇਰੇ ਮਨ, ਸਤ ਵਿਹਾਰ ਕਰ, ਆ ਵਿਹਾਰ ਕਰ,
ਉਸਤਤ ਮਨ ਮੈਂ ਕਰ ਨਿਰੰਕਾਰ।
ਉਸਤਤ ਮਨ ਮੈਂ ਕਰ ਨਿਰੰਕਾਰ।
ਆਹ ਗੱਲ ਨੂੰ ਮੰਨ ਲੈ ਵੀ ਮਨ ਦੇ ਵਿੱਚ ਨਿਰੰਕਾਰ ਦੀ ਉਸਤਤ ਕਰ।
ਆਹ ਗੱਲ ਨੂੰ ਮੰਨ ਲੈ ਵੀ ਮਨ ਦੇ ਵਿੱਚ ਨਿਰੰਕਾਰ ਦੀ ਉਸਤਤ ਕਰ।
ਸਰੀਰ ਦਾ ਕੀ ਹੈ?
ਸਰੀਰ ਦਾ ਕੀ ਹੈ?
ਸਰੀਰ ਨੇ ਤਾਂ ਉਹ ਕਰਨਾ ਜੋ ਮਨ ਕਹਿੰਦਾ।
ਸਰੀਰ ਨੇ ਤਾਂ ਉਹ ਕਰਨਾ ਜੋ ਮਨ ਕਹਿੰਦਾ।
ਸਰੀਰ ਨੇ ਤਾਂ ਨਸ਼ਟ ਹੋ ਜਾਣਾ।
ਸਰੀਰ ਨੇ ਤਾਂ ਨਸ਼ਟ ਹੋ ਜਾਣਾ।
ਸਰੀਰ ਨੂੰ ਤਾਂ ਜਿੱਧਰ ਲਾ ਲਓਗੇ ਉਹਨੇ ਉੱਧਰ ਲੱਗ ਜਾਣਾ।
ਸਰੀਰ ਨੂੰ ਤਾਂ ਜਿੱਧਰ ਲਾ ਲਓਗੇ ਉਹਨੇ ਉੱਧਰ ਲੱਗ ਜਾਣਾ।
ਗੱਲ ਤਾਂ ਤੇਰੇ ਮਨ ਦੀ ਹੈ, ਗੱਲ ਤਾਂ ਮਨ ਬਦਲਣ ਦੀ ਹੈ।
ਗੱਲ ਤਾਂ ਤੇਰੇ ਮਨ ਦੀ ਹੈ, ਗੱਲ ਤਾਂ ਮਨ ਬਦਲਣ ਦੀ ਹੈ।
ਮਨ ਬਦਲਿਆ ਜਾਵੇ ਤਾਂ ਤਨ ਕੋਈ ਮਜਾਲ ਨਹੀਂ ਵੀ ਆਪਣੀ ਮਰਜ਼ੀ ਨਾਲ ਕਿਤੇ ਜਾਵੇ।
ਮਨ ਬਦਲਿਆ ਜਾਵੇ ਤਾਂ ਤਨ ਕੋਈ ਮਜਾਲ ਨਹੀਂ ਵੀ ਆਪਣੀ ਮਰਜ਼ੀ ਨਾਲ ਕਿਤੇ ਜਾਵੇ।
ਹੁਣ ਆਹ ਜਿਹੜਾ ਸਰੀਰ ਹੈ ਇਹ ਆਪਣੇ ਆਪ ਥੋੜ੍ਹੀ ਕਿਤੇ ਜਾਂਦਾ ਹੈ।
ਹੁਣ ਆਹ ਜਿਹੜਾ ਸਰੀਰ ਹੈ ਇਹ ਆਪਣੇ ਆਪ ਥੋੜ੍ਹੀ ਕਿਤੇ ਜਾਂਦਾ ਹੈ।
ਜਦੋਂ ਮਨ ਲੈ ਕੇ ਜਾਂਦਾ ਉਦੋਂ ਹੀ ਜਾਂਦਾ ਹੈ ਸਰੀਰ।
ਜਦੋਂ ਮਨ ਲੈ ਕੇ ਜਾਂਦਾ ਉਦੋਂ ਹੀ ਜਾਂਦਾ ਹੈ।
ਪਹਿਲਾਂ ਮਨ ਜਾਂਦਾ ਉੱਥੇ, ਕਿਤੇ ਵੀ ਜਾਣਾ ਹੋਵੇ ਮਨ ਜਾਂਦਾ।
ਪਹਿਲਾਂ ਮਨ ਜਾਂਦਾ ਉੱਥੇ, ਕਿਤੇ ਵੀ ਜਾਣਾ ਹੋਵੇ ਮਨ ਜਾਂਦਾ।
ਸਰੀਰ ਤਾਂ ਭਾਵੇਂ ਜਿੰਨਾ ਮਰਜ਼ੀ ਡਿੱਕ ਡੋਲੇ ਖਾਂਦਾ ਹੋਵੇ ਤਾਂ ਵੀ ਚੱਲੇ, ਖਿੱਚ ਹੈ ਨਾ ਜਿਹੜੀ ਖਿੱਚ ਲੈ ਜਾਂਦੀ ਹੈ ਬੰਦੇ ਨੂੰ,
ਸਰੀਰ ਤਾਂ ਭਾਵੇਂ ਜਿੰਨਾ ਮਰਜ਼ੀ ਡਿੱਕ ਡੋਲੇ ਖਾਂਦਾ ਹੋਵੇ ਤਾਂ ਵੀ ਖਿੱਚ ਹੈ ਨਾ ਜਿਹੜੀ ਖਿੱਚ ਲੈ ਜਾਂਦੀ ਹੈ ਬੰਦੇ ਨੂੰ,
ਮਨ ਦੀ ਖਿੱਚ ਲੈ ਜਾਂਦੀ ਹੈ।
ਮਨ ਦੀ ਖਿੱਚ ਲੈ ਜਾਂਦੀ ਹੈ।
ਤੇ ਆਲੇ ਦੁਆਲੇ ਤੁਸੀਂ ਜ਼ਰਾ ਝਾਤ ਮਾਰਿਓ, ਜਿੰਨਾ ਕੁਛ ਵੀ ਹੋ ਰਿਹਾ ਆਲੇ ਦੁਆਲੇ ਵੇਖੋ,
ਤੇ ਆਲੇ ਦੁਆਲੇ ਤੁਸੀਂ ਜ਼ਰਾ ਝਾਤ ਮਾਰਿਓ, ਜਿੰਨਾ ਕੁਛ ਵੀ ਹੋ ਰਿਹਾ ਆਲੇ ਦੁਆਲੇ ਵੇਖੋ,
ਸਰੀਰਾਂ ਦਾ ਆਪਣਾ ਕੋਈ ਵੀ ਜਿਹੜਾ ਵਜੂਦ ਨਹੀਂ ਹੈ ਵੀ ਉਹ ਆਪ ਚੱਲ ਕੇ ਜਾਣ।
ਸਰੀਰਾਂ ਦਾ ਆਪਣਾ ਕੋਈ ਵੀ ਜਿਹੜਾ ਵਜੂਦ ਨਹੀਂ ਹੈ ਵੀ ਉਹ ਆਪ ਚੱਲ ਕੇ ਜਾਣ।
ਗੱਲ ਮਨ ਦੀ ਹੈ, ਮਨ ਖਿੱਚ ਕੇ ਲੈ ਜਾਂਦਾ ਹੈ।
ਗੱਲ ਮਨ ਦੀ ਹੈ, ਮਨ ਖਿੱਚ ਕੇ ਲੈ ਜਾਂਦਾ ਹੈ।
ਮਨ ਗੁਰਦੁਆਰੇ ਚਿੱਤ ਕਰੇ ਤਾਂ ਤਨ ਨੂੰ ਗੁਰਦੁਆਰੇ ਲੈ ਆਉਂਦਾ ਹੈ।
ਮਨ ਗੁਰਦੁਆਰੇ ਚਿੱਤ ਕਰੇ ਤਾਂ ਤਨ ਨੂੰ ਗੁਰਦੁਆਰੇ ਲੈ ਆਉਂਦਾ ਹੈ।
ਮਨ ਜਦੋਂ ਕਿਤੇ ਹੋਰ ਜਾਣ ਦਾ ਚਿੱਤ ਕਰੇ, ਤਨ ਨੂੰ ਉੱਥੇ ਲੈ ਜਾਂਦਾ ਹੈ।
ਮਨ ਜਦੋਂ ਕਿਤੇ ਹੋਰ ਜਾਣ ਦਾ ਚਿੱਤ ਕਰੇ, ਤਨ ਨੂੰ ਉੱਥੇ ਲੈ ਜਾਂਦਾ ਹੈ।
ਮਨ ਦਾ ਆਪਣਾ ਜਿਹੜਾ ਏ ਆਪਣੀ ਤਾਕਤ ਹੈ ਤਨ ਨੂੰ ਖਿੱਚਣ ਦੀ।
ਮਨ ਦਾ ਆਪਣਾ ਜਿਹੜਾ ਏ ਆਪਣੀ ਤਾਕਤ ਹੈ ਤਨ ਨੂੰ ਖਿੱਚਣ ਦੀ।
ਤਨ ਨੂੰ ਜਿੱਧਰ ਲਾਉਂਗੇ ਉੱਧਰ ਲੱਗ ਜਾਣਾ।
ਤਨ ਨੂੰ ਜਿੱਧਰ ਲਾਉਂਗੇ ਉੱਧਰ ਲੱਗ ਜਾਣਾ।
ਗੱਲ ਹੈ ਮਨ ਬਦਲਣ ਦੀ।
ਗੱਲ ਹੈ ਮਨ ਬਦਲਣ, ਮਨ ਬਦਲ ਲੈ, ਮਨ ਮਾਲਕ ਦੀ ਵਡਿਆਈ ਵਿੱਚ ਲਾ ਲੈ, ਤਨ ਨੇ ਵੀ ਲੱਗ ਜਾਣਾ।
ਮਨ ਬਦਲ ਲੈ, ਮਨ ਮਾਲਕ ਦੀ ਵਡਿਆਈ ਵਿੱਚ ਲਾ ਲੈ, ਤਨ ਨੇ ਵੀ ਲੱਗ ਜਾਣਾ। ਤਨ ਨੇ ਕਿਵੇਂ ਲੱਗਣਾ?
ਤਨ ਨੇ ਕਿਵੇਂ ਲੱਗਣਾ?
ਤਨ ਨੇ ਚੰਗਾ ਵਿਹਾਰ ਕਰਨ ਲੱਗ ਪੈਣਾ।
ਤਨ ਨੇ ਚੰਗਾ ਵਿਹਾਰ ਕਰਨ ਲੱਗ ਪੈਣਾ।
ਤਨ ਨੇ ਚੰਗਾ ਵਿਹਾਰ, ਤਨ ਹੈ ਕਿ ਆਪਣੇ ਆਪ ਦੇ ਵਿੱਚ, ਸਰੀਰ ਦੇ ਵਿੱਚ ਅੱਖਾਂ ਨੇ, ਜ਼ੁਬਾਨ ਹੈ, ਕੰਨ ਹੈ, ਹੱਥ ਪੈਰ ਹੈ, ਇਹਨਾਂ ਨੇ ਨਿਰਮਲ ਕਰਮ ਕਰਨ ਲੱਗ ਪੈਣੇ ਆ।
ਤਨ ਨੇ ਚੰਗਾ, ਤਨ ਹੈ ਕਿ ਆਪਣੇ ਆਪ ਦੇ ਵਿੱਚ, ਸਰੀਰ ਦੇ ਵਿੱਚ ਅੱਖਾਂ ਨੇ, ਜ਼ੁਬਾਨ ਹੈ, ਕੰਨ ਹੈ, ਹੱਥ ਪੈਰ ਹੈ, ਇਹਨਾਂ ਨੇ ਨਿਰਮਲ ਕਰਮ ਕਰਨ ਲੱਗ ਪੈਣੇ।
ਇਹ ਮਾਲਕ ਦੀ ਵਡਿਆਈ ਹੈ।
ਮਾਲਕ ਦੀ ਵਡਿਆਈ ਹੈ।
ਸਰੀਰ ਦੀ, ਸਰੀਰ ਕਰਕੇ ਉਸਤਤ ਐ ਸੀ,
ਸਰੀਰ ਦੀ, ਸਰੀਰ ਕਰਕੇ ਉਸਤਤ ਐ ਸੀ,
ਮਨ ਦੇ ਵਿੱਚ ਮਾਲਕ ਦਾ ਨਾਮ ਰੱਖਣਾ ਸੀ, ਸਰੀਰ ਕਰਕੇ ਵਡਿਆਈ ਸੀ ਉਸ ਪਰਮੇਸ਼ਰ ਜੀ ਦੀ ਉਸਤਤ ਕਰਨੀ, ਉਹ ਸੀ ਨਿਰਮਲ ਕਰਮ ਕਰਨੇ।
ਮਨ ਦੇ ਵਿੱਚ ਮਾਲਕ ਦਾ ਨਾਮ ਰੱਖਣਾ ਸੀ, ਸਰੀਰ ਕਰਕੇ ਵਡਿਆਈ ਸੀ ਉਸ ਪਰਮੇਸ਼ਰ ਜੀ ਦੀ ਉਸਤਤ ਕਰਨੀ, ਉਹ ਸੀ ਨਿਰਮਲ ਕਰਮ ਕਰਨੀ।
ਇਹ ਸਰੀਰ ਦੀ ਉਸਤਤ ਹੈ।
ਇਹ ਸਰੀਰ ਦੀ ਉਸਤਤ ਹੈ।
ਜੇ ਕੋਈ ਕਵੇ ਨਾ ਵੀ ਮੈਂ ਸਰੀਰ ਕਰਕੇ ਰੱਬ ਨੂੰ ਅਰਾਧਨਾ, ਉਹਦਾ ਤਰੀਕਾ ਇਹੋ ਹੀ ਹੈ ਵੀ ਹੱਥਾਂ, ਪੈਰਾਂ, ਜ਼ੁਬਾਨ, ਅੱਖਾਂ ਤੋਂ ਸਹੀ ਕੰਮ ਲੈਣ ਲੱਗ ਪਿਆ, ਬਸ ਇਹ ਵਡਿਆਈ ਹੈ ਉਹਦੀ ਕਰਨੀ।
ਜੇ ਕੋਈ ਕਵੇ ਨਾ ਵੀ ਮੈਂ ਸਰੀਰ ਕਰਕੇ ਰੱਬ ਨੂੰ ਅਰਾਧਨਾ, ਉਹਦਾ ਤਰੀਕਾ ਇਹੋ ਹੀ ਹੈ ਵੀ ਹੱਥਾਂ, ਪੈਰਾਂ, ਜ਼ੁਬਾਨ, ਅੱਖਾਂ ਤੋਂ ਸਹੀ ਕੰਮ ਲੈਣ ਲੱਗ ਪਿਆ, ਬਸ ਇਹ ਵਡਿਆਈ ਹੈ ਉਹਦੀ ਕਰਨੀ।
ਹੱਥ ਸਹੀ ਕੰਮ ਕਰਨ, ਪੈਰ ਸਿੱਧੇ ਪਾਸੇ ਤੁਰਨ, ਅੱਖਾਂ ਸਹੀ ਵੇਖਣ, ਜ਼ੁਬਾਨ ਸਹੀ ਬੋਲੇ,
ਹੱਥ ਸਹੀ ਕੰਮ ਕਰਨ, ਪੈਰ ਸਿੱਧੇ ਪਾਸੇ ਤੁਰਨ, ਅੱਖਾਂ ਸਹੀ ਵੇਖਣ, ਜ਼ੁਬਾਨ ਸਹੀ ਬੋਲੇ,
ਇਹ ਤਨ ਕਰਕੇ ਉਸਤਤ ਹੈ।
ਇਹ ਤਨ ਕਰਕੇ ਉਸਤਤ ਹੈ।
ਪਰ ਸਭ ਤੋਂ ਪਹਿਲਾਂ ਜ਼ਰੂਰੀ ਮਨ ਦੀ ਵਡਿਆਈ ਹੈ।
ਪਰ ਸਭ ਤੋਂ ਪਹਿਲਾਂ ਜ਼ਰੂਰੀ ਮਨ ਦੀ ਵਡਿਆਈ ਹੈ, ਮਨ ਕਰਕੇ ਵਡਿਆਈ ਕਰੋ।
ਮਨ ਕਰਕੇ ਵਡਿਆਈ ਕਰੋ। ਨਹੀਂ ਤਾਂ ਬਾਬਾ ਸਤਿਗੁਰੂ ਦੇ ਸ਼ਲੋਕ ਦੇ ਸ਼ਲੋਕਾਂ ਦੇ ਵਿੱਚ ਗੱਲ ਕੀਤੀ ਹੈ ਨਾ ਬਾਬਾ ਕਬੀਰ ਸਾਹਿਬ ਜੀ ਨੇ, ਕਬੀਰ ਇਹ ਤਾਂ ਨਾ ਜਾਏਗਾ, ਸਰੀਰ ਨੇ ਤਾਂ ਨਸ਼ਟ ਹੋ ਜਾਣਾ ਹੈ।
ਨਹੀਂ ਤਾਂ ਬਾਬਾ ਸਤਿਗੁਰੂ ਦੇ ਸ਼ਲੋਕ ਦੇ ਸ਼ਲੋਕਾਂ ਦੇ ਵਿੱਚ ਗੱਲ ਕੀਤੀ ਹੈ ਨਾ ਬਾਬਾ ਕਬੀਰ ਸਾਹਿਬ ਜੀ ਨੇ, ਕਬੀਰ ਇਹ ਤਾਂ ਨਾ ਜਾਏਗਾ, ਸਰੀਰ ਨੇ ਤਾਂ ਨਸ਼ਟ ਹੋ ਜਾਣਾ, ਸਰੀਰ ਦਾ ਕੀ, ਸਰੀਰ ਨੇ ਸਮਾਂ ਪਾ ਕੇ ਰਹਿ ਜਾਣਾ।
ਸਰੀਰ ਦਾ ਕੀ ਹੈ? ਸਰੀਰ ਨੇ ਸਮਾਂ ਪਾ ਕੇ ਰਹਿ ਜਾਣਾ ਹੈ। ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੁ ਬਹੋਰ।
ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੁ ਹੋਰ।
ਤੇ ਜੇ ਕਿਤੇ ਤੇਰੇ ਵਿੱਚ ਹਿੰਮਤ ਹੈ ਤਾਂ ਰੋਕ ਕੇ ਦੇਖ ਲੈ ਤਨ ਨੂੰ, ਤਨ ਨੇ ਤਾਂ ਖਤਮ ਹੋ ਜਾਣਾ।
ਤੇ ਜੇ ਕਿਤੇ ਤੇਰੇ ਵਿੱਚ ਹਿੰਮਤ ਹੈ ਤਾਂ ਰੋਕ ਕੇ ਦੇਖ ਲੈ ਤਨ ਨੇ ਤਾਂ ਖਤਮ ਹੋ ਜਾਣਾ।
ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੁ ਬਹੋਰ, ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋੜ।
ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੁ ਬਹੋਰ, ਨਾਂਗੇ ਪਾਂਵ ਤੇ ਗਏ ਜਿਨਕੇ ਲੱਖ ਕਰੋੜ।
ਸਰੀਰ ਨੇ ਨਸ਼ਟ ਹੋ ਜਾਣਾ, ਇਹ ਨਹੀਂ ਵੀ ਕਿਸੇ ਦਾ ਰਹਿ ਜਾਣਾ, ਇੱਥੇ ਹਰੇਕ ਦਾ ਹੀ ਨਸ਼ਟ ਹੋਇਆ ਤੇ ਹੋਣਾ ਵੀ ਹੈ।
ਸਰੀਰ ਨੇ ਨਸ਼ਟ ਹੋ ਜਾਣਾ, ਇਹ ਨਹੀਂ ਵੀ ਕਿਸੇ ਦਾ ਰਹਿ ਜਾਣਾ, ਇੱਥੇ ਹਰੇਕ ਦਾ ਹੀ ਨਸ਼ਟ ਹੋਇਆ ਤੇ ਹੋਣਾ ਵੀ ਹੈ।
ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੋ ਬਹੋਰ।
ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੋ ਬਹੋਰ।
ਜੇ ਤਾਕਤ ਹੈ ਤਾਂ ਬਚਾ ਲੈ ਨਾਸ਼ ਹੋਣ ਤੋਂ।
ਜੇ ਤਾਕਤ ਹੈ ਤਾਂ ਬਚਾ ਲੈ ਨਾਸ਼ ਹੋਣ ਤੋਂ।
ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋੜ।
ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋੜ।
ਜਿਨ੍ਹਾਂ ਦੇ ਇੱਥੇ ਸ਼ੌਹਰਤਾਂ ਸੀ, ਨਾਮ ਬੋਲਦੇ ਸੀ ਜਿਨ੍ਹਾਂ ਦੇ,
ਜਿਨ੍ਹਾਂ ਦੇ ਇੱਥੇ ਸ਼ੌਹਰਤਾਂ ਸੀ, ਨਾਮ ਬੋਲਦੇ ਸੀ ਜਿਨ੍ਹਾਂ ਦੇ,
ਜਿਨ ਕੇ ਲੱਖ ਕਰੋੜ ਕਹਿਣ ਦਾ ਭਾਵ ਇਹ ਹੈ ਵੀ ਇੱਥੇ ਵੱਡੇ ਵੱਡੇ ਚਲੇ ਗਏ।
ਜਿਨ ਕੇ ਲੱਖ ਕਰੋੜ ਕਹਿਣ ਦਾ ਭਾਵ ਇਹ ਹੈ ਵੀ ਇੱਥੇ ਵੱਡੇ ਵੱਡੇ ਚਲੇ ਗਏ।
ਨੰਗੇ ਪੈਰ ਜਾਣ ਦਾ ਭਾਵ ਹੈ ਵੀ ਕੁਝ ਵੀ ਨਾਲ ਨਹੀਂ ਜਾਣਾ, ਜਿਨ ਕੇ ਲੱਖ ਕਰੋੜ।
ਨੰਗੇ ਪੈਰ ਜਾਣ ਦਾ ਭਾਵ ਹੈ ਵੀ ਕੁਝ ਵੀ ਨਾਲ ਨਹੀਂ ਜਾਣਾ, ਜਿਨ ਕੇ ਲੱਖ ਕਰੋੜ।
ਤਨ ਦਾ ਤਾਂ ਹਰੇਕ, ਤਨ ਤਾਂ ਹਰੇਕ ਦਾ ਹੀ ਜਾਣਾ।
ਤਨ ਦਾ ਤਾਂ ਹਰੇਕ, ਤਨ ਤਾਂ ਹਰੇਕ ਦਾ ਹੀ ਜਾਣਾ।
ਵੱਡੇ ਵੱਡੇ ਡਾਕਟਰ ਹੈ ਜਿਹੜੇ ਸਰੀਰਾਂ ਦੇ ਇਲਾਜ ਕਰਦੇ, ਉਹ ਕਿਹੜਾ ਮਰਦੇ ਨਹੀਂ?
ਵੱਡੇ ਵੱਡੇ ਡਾਕਟਰ ਹੈ ਜਿਹੜੇ ਸਰੀਰਾਂ ਦੇ ਇਲਾਜ ਕਰਦੇ, ਉਹ ਕਿਹੜਾ ਮਰਦੇ ਨੇ?
ਉਹਨਾਂ ਦੇ ਰਿਸ਼ਤੇਦਾਰ ਕਿਹੜਾ ਮਰਦੇ ਨੇ?
ਉਹਨਾਂ ਦੇ ਰਿਸ਼ਤੇਦਾਰ ਕਿਹੜਾ ਮਰਦੇ ਨੇ?
ਜਿਨ੍ਹਾਂ ਦੇ ਆਪਣੇ ਖੁਦ ਦੇ ਹਸਪਤਾਲ ਹੈ, ਜਿਨ੍ਹਾਂ ਕੋਲ ਲੱਖਾਂ ਕਰੋੜਾਂ ਦੀ ਜਾਇਦਾਦ ਹੈ, ਉਹ ਕਿਹੜਾ ਮਰਦੇ ਨਹੀਂ?
ਜਿਨ੍ਹਾਂ ਦੇ ਆਪਣੇ ਖੁਦ ਦੇ ਹਸਪਤਾਲ ਹੈ, ਜਿਨ੍ਹਾਂ ਕੋਲ ਲੱਖਾਂ ਕਰੋੜਾਂ ਦੀ ਜਾਇਦਾਦ ਹੈ, ਉਹ ਕਿਹੜਾ ਮਰਦੇ ਨੇ?
ਪਰ ਗੱਲ ਇਹ ਹੈ, ਅਗਲੇ ਸ਼ਲੋਕ ਦੇ ਵਿੱਚ ਬਾਬਾ ਕਬੀਰ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਕਹਿੰਦੇ ਕਬੀਰ ਇਹ ਤਨ ਜਾਏਗਾ
ਗੱਲ ਇਹ ਹੈ, ਅਗਲੇ ਸ਼ਲੋਕ ਦੇ ਵਿੱਚ ਬਾਬਾ ਕਬੀਰ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਕਹਿੰਦੇ ਕਬੀਰ ਇਹ ਤਨ ਜਾਏਗਾ
ਕਵਣੈ ਮਾਰਗ ਲਾਏ।
ਕਵਣੈ ਮਾਰਗ ਲਾਏ।
ਇਹਦਾ ਪਤਾ ਵੀ ਜਾਣਾ ਸਰੀਰ ਨੇ, ਫਿਰ ਉਹਨੂੰ ਰੋਣ ਥੋੜ੍ਹੀ ਲੱਗ ਜਾਣਾ ਵੀ ਯਾਰ ਕੀ ਲੈਣਾ ਕਮਾ ਕੇ।
ਇਹਦਾ ਪਤਾ ਵੀ ਜਾਣਾ ਸਰੀਰ ਨੇ, ਫਿਰ ਉਹਨੂੰ ਰੋਣ ਥੋੜ੍ਹੀ ਲੱਗ ਜਾਣਾ ਵੀ ਯਾਰ ਕੀ ਲੈਣਾ ਕਮਾ ਕੇ।
ਨਾ ਨਾ, ਬਾਬਾ ਕਬੀਰ ਸਾਹਿਬ ਕਹਿੰਦੇ ਇਹਦਾ ਪਤਾ ਹੀ ਹੈ ਜਾਣਾ ਜਾਣਾ, ਜੋ ਉਪਜਿਓ ਸੋ ਵਿਣਸੈ।
ਨਾ ਨਾ, ਬਾਬਾ ਕਬੀਰ ਸਾਹਿਬ ਕਹਿੰਦੇ ਇਹਦਾ ਪਤਾ ਹੀ ਹੈ ਜਾਣਾ ਜਾਣਾ, ਜੋ ਉਪਜੈ ਸੋ ਵਿਣਸੈ।
ਕਬੀਰ ਇਹ ਤਨ ਜਾਏਗਾ ਕਵਣੈ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ।
ਕਬੀਰ ਇਹ ਤਨ ਜਾਏਗਾ ਕਵਣੈ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ।
ਕਹਿੰਦੇ ਇਹਨੂੰ ਲਾਹੇ ਵਾਲੇ ਪਾਸੇ ਲਾ ਲੈ,
ਕਹਿੰਦੇ ਇਹਨੂੰ ਲਾਹੇ ਵਾਲੇ ਪਾਸੇ ਲਾ ਲੈ,
ਇਹਨੂੰ ਸਹੀ ਪਾਸੇ ਲਾ ਲੈ।
ਇਹਨੂੰ ਸਹੀ ਪਾਸੇ ਲਾ ਲੈ।
ਜਾਣਾ ਤਾਂ ਹੈਗਾ ਹੀ ਹੈ, ਪਤਾ ਹੀ ਹੈ ਸਾਰਿਆਂ ਨੂੰ, ਪਰ ਇਹਨੂੰ ਸਹੀ ਪਾਸੇ ਲਾ ਲੈ।
ਜਾਣਾ ਤਾਂ ਹੈਗਾ ਹੀ ਹੈ, ਪਤਾ ਹੀ ਹੈ ਸਾਰਿਆਂ ਨੂੰ, ਪਰ ਇਹਨੂੰ ਸਹੀ ਪਾਸੇ ਲਾ ਲੈ।
ਕਵਣੈ ਮਾਰਗ ਲਾਏ ਕੈ ਕਰ ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ।
ਕਵਣੈ ਮਾਰਗ ਲਾਏ, ਕੈ ਕਰ ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ।
ਮਾਲਕ ਜੀ ਦੀ ਸਿਫਤ ਸਲਾਹ ਦੇ ਵਿੱਚ ਲਾ ਲੈ, ਕਿਉਂਕਿ ਦੁਨੀਆ ਤੇ ਇੱਥੇ ਹੀ ਰਹਿ ਜਾਂਦੀ ਹੈ।
ਮਾਲਕ ਜੀ ਦੀ ਸਿਫਤ ਸਲਾਹ ਦੇ ਵਿੱਚ ਲਾ ਲੈ, ਇੱਥੇ ਹੀ ਰਹਿ ਜਾਂਦੀ ਹੈ।
ਦੁਨੀ ਨਾ ਚਾਲੀ ਸਾਥ, ਦੁਨੀਆ ਤੇ ਇੱਥੇ ਹੀ ਰਹਿ ਜਾਣੀ ਹੈ।
ਸਾਥ ਦੁਨੀਆ ਤੇ ਇੱਥੇ ਹੀ ਰਹਿ ਜਾਣੀ ਹੈ।
ਕਬੀਰ ਦੀਨ ਗਵਾਇਆ ਦੁਨੀ ਸੇ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।
ਦੀਨ ਗਵਾਇਆ ਦੁਨੀ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।
ਤੂੰ ਦੁਨੀਆ ਪਿੱਛੇ ਲੱਗ ਕੇ ਜ਼ਿੰਦਗੀ ਬਰਬਾਦ ਕਰ ਲਈ,
ਦੁਨੀਆ ਪਿੱਛੇ ਲੱਗ ਕੇ ਜ਼ਿੰਦਗੀ ਬਰਬਾਦ ਕਰ ਲਈ,
ਸਰੀਰ ਬਰਬਾਦ ਕਰ ਲਿਆ, ਤਨ ਖਰਾਬ ਕਰ ਲਿਆ, ਇਹਨੂੰ ਸਹੀ ਪਾਸੇ ਲਾ ਲੈ, ਤਨ ਤੋਂ ਸਹੀ ਕੰਮ ਲੈ ਲੈ।
ਸਰੀਰ ਬਰਬਾਦ ਕਰ ਲਿਆ, ਤਨ ਖਰਾਬ ਕਰ ਲਿਆ, ਇਹਨੂੰ ਸਹੀ ਪਾਸੇ ਲਾ, ਤਨ ਤੋਂ ਸਹੀ ਕੰਮ ਲੈ ਲੈ।
ਤੇ ਤਨ ਨੇ ਸਹੀ ਕੰਮ ਉਦੋਂ ਕਰਨਾ ਜਦੋਂ ਮਨ ਸਿੱਧੇ ਪਾਸੇ ਲੱਗ ਗਿਆ।
ਤੇ ਤਨ ਨੇ ਸਹੀ ਕੰਮ ਉਦੋਂ ਕਰਨਾ ਜਦੋਂ ਮਨ ਸਿੱਧੇ ਪਾਸੇ ਲੱਗ।
ਹੁਣ ਸਰੀਰ ਤਾਂ ਕਿਸੇ ਦਾ ਵੀ ਮਾੜਾ ਨਹੀਂ, ਸਰੀਰ ਕਰਕੇ ਕੌਣ ਇੱਥੇ ਬੰਦੇ ਵੱਢਦਾ ਫਿਰਦਾ?
ਸਰੀਰ ਤਾਂ ਕਿਸੇ ਦਾ ਵੀ ਮਾੜਾ ਨਹੀਂ, ਸਰੀਰ ਕਰਕੇ ਕੌਣ ਇੱਥੇ ਬੰਦੇ ਵੱਢਦਾ ਫਿਰਦਾ?
ਸ਼ਰੇਆਮ ਤਾਂ ਕੋਈ ਨਹੀਂ ਨਾ।
ਸ਼ਰੇਆਮ ਤਾਂ ਕੋਈ ਨਹੀਂ ਨਾ।
ਚੰਗੀਆਂ ਰੂਹਾਂ ਨੇ, ਪਵਿੱਤਰ ਹੈ, ਸਾਰੇ ਦੇਖਣ ਦੇ ਵਿੱਚ ਚੰਗੇ ਲੱਗ ਰਹੇ ਆ।
ਚੰਗੀਆਂ ਰੂਹਾਂ ਨੇ, ਪਵਿੱਤਰ ਹੈ, ਸਾਰੇ ਦੇਖਣ ਦੇ ਚੰਗੇ ਲੱਗ ਰਹੇ ਆ।
ਤਨ ਹੈ ਨਾ ਜਿਹੜਾ ਤਨ, ਤਨ ਸਰੀਰ ਤੋਂ ਦੇਖਣ ਤੋਂ ਤਾਂ ਬੰਦਾ ਬੜਾ ਨਿਮਰਤਾ ਵਾਲਾ ਲੱਗਦਾ ਹੈ।
ਤਨ ਹੈ ਨਾ ਜਿਹੜਾ ਤਨ, ਤਨ ਸਰੀਰ ਤੋਂ ਦੇਖਣ ਤੋਂ ਤਾਂ ਬੰਦਾ ਬੜਾ ਨਿਮਰਤਾ ਵਾਲਾ ਲੱਗਦਾ ਹੈ।
ਸਰੀਰ ਤੋਂ ਤਾਂ ਲੱਗ ਰਿਹਾ ਵੀ ਬਹੁਤ ਸਿਆਣਾ ਬੰਦਾ ਹੈ, ਪਰ ਗੱਲ ਤਾਂ ਮਨ ਦੀ ਹੈ।
ਸਰੀਰ ਤੋਂ ਤਾਂ ਲੱਗ ਰਿਹਾ ਵੀ ਬਹੁਤ ਸਿਆਣਾ ਬੰਦਾ ਹੈ, ਗੱਲ ਤਾਂ ਮਨ ਦੀ ਹੈ।
ਸਰੀਰ ਕਰਕੇ ਤਾਂ ਸਾਰੇ ਭਗਤ ਲੱਗ ਰਹੇ ਹੈ।
ਸਰੀਰ ਕਰਕੇ ਤਾਂ ਸਾਰੇ ਭਗਤ ਲੱਗ ਰਹੇ ਹੈ।
ਜਿਵੇਂ ਬਗਲੇ ਤੇ ਹੰਸ ਦੀ ਗੱਲ ਆਉਂਦੀ ਹੈ ਨਾ ਗੁਰਬਾਣੀ ਦੇ ਵਿੱਚ, ਪਤਾ ਥੋੜ੍ਹੀ ਲੱਗਦਾ ਬਗਲੇ ਤੇ ਹੰਸ ਦਾ, ਉਹ ਬਹੁਤਾ ਭੁਲੇਖਾ ਉਹਨਾਂ ਦੇ ਵਿੱਚ,
ਬਗਲੇ ਤੇ ਗੱਲ ਆਉਂਦੀ ਹੈ ਨਾ ਗੁਰਬਾਣੀ ਦੇ ਵਿੱਚ, ਪਤਾ ਥੋੜ੍ਹੀ ਲੱਗਦਾ ਬਗਲੇ ਤੇ ਹੰਸ ਦਾ, ਬਹੁਤਾ ਭੁਲੇਖਾ ਉਹਨਾਂ ਦੇ ਵਿੱਚ,
ਪਰ ਹੈ ਇੱਕੋ ਜਿਹੇ ਹੈ।
ਪਰ ਹੈ ਇੱਕੋ ਜਿਹਾ।
ਪਰ ਉਹਨਾਂ ਦੇ ਕਰਮਾਂ ਤੋਂ ਪਤਾ ਲੱਗ ਜਾਂਦਾ।
ਪਰ ਉਹਨਾਂ ਦੇ ਕਰਮਾਂ ਤੋਂ ਪਤਾ ਲੱਗ ਜਾਂਦਾ।
ਇੱਕ ਨੇ ਹੰਸ ਮੋਤੀ ਚੁਗਣੇ ਹੁੰਦੇ ਤੇ ਇੱਕ ਨੇ ਡੱਡੂ ਤੇ ਮੱਛੀਆਂ ਲੱਭਣੀਆਂ ਹੁੰਦੀਆਂ ਨੇ।
ਇੱਕ ਨੇ ਹੰਸ ਮੋਤੀ ਚੁਗਣੇ ਹੁੰਦੇ ਤੇ ਇੱਕ ਨੇ ਡੱਡੂ ਤੇ ਮੱਛੀਆਂ ਲੱਭਣੀਆਂ ਹੁੰਦੀਆਂ।
ਉਹ ਗੱਲ ਕਹਿੰਦੇ ਨਾ ਬਈ ਭੌਰੇ ਅਤੇ ਭੂੰਡ ਦੀ ਇੱਕੋ ਜਿਹੀ ਗੂੰਜ, ਕੰਮੀ ਪਿਆ ਪਛਾਣੀ ਉਹ ਭੋਰਾ ਉਹ ਭੂੰਡ।
ਉਹ ਗੱਲ ਕਹਿੰਦੇ ਨਾ ਬਈ ਭੌਰੇ ਅਤੇ ਭੂੰਡ ਦੀ ਇੱਕੋ ਜਿਹੀ ਗੂੰਜ, ਕੰਮੀ ਪਿਆ ਪਛਾਣੀ ਉਹ ਭੌਰਾ ਉਹ ਭੂੰਡ।
ਭੂੰਡ ਤੇ ਭੌਰਾ ਇੱਕੋ ਜਿਹੇ ਹੁੰਦੇ ਆ,
ਭੂੰਡ ਤੇ ਭੌਰਾ ਇੱਕੋ ਜਿਹੇ ਹੁੰਦੇ ਆ,
ਪਰ ਕੰਮਾਂ ਤੋਂ ਪਤਾ ਲੱਗ ਜਾਂਦਾ।
ਕੰਮਾਂ ਤੋਂ ਪਤਾ ਲੱਗ ਜਾਂਦਾ।
ਭੂੰਡ ਨੇ ਮੰਨ ਲਓ ਦੇ ਵਿੱਚ ਖਤਾਂ ਦੇ ਵਿੱਚ ਬੈਠਣਾ ਜਾ ਕੇ, ਗੰਦਗੀ ਤੇ ਬੈਠਣਾ, ਭੌਰੇ ਨੇ ਫੁੱਲਾਂ ਤੇ ਬੈਠਣਾ, ਪਰ ਗੂੰਜ ਦੋਵਾਂ ਦੀ ਇੱਕੋ ਜਿਹੀ ਹੁੰਦੀ ਹੈ।
ਭੂੰਡ ਨੇ ਮੰਨ ਲਓ ਦੇ ਵਿੱਚ ਖਤਾਂ ਦੇ ਵਿੱਚ ਬੈਠਣਾ ਜਾ ਕੇ, ਗੰਦਗੀ ਤੇ ਬੈਠਣਾ, ਭੌਰੇ ਨੇ ਫੁੱਲਾਂ ਤੇ ਬੈਠਣਾ, ਪਰ ਗੂੰਜ ਦੋਵਾਂ ਦੀ ਇੱਕੋ ਜਿਹੀ ਹੁੰਦੀ ਹੈ।
ਕਰ ਮਨ ਮੇਰੇ ਸਤ ਵਿਵਹਾਰ, ਮਨ ਕਰਕੇ ਸਤ ਵਿਹਾਰ, ਭਾਵ ਮਨ ਦੇ ਵਿੱਚ ਭਾਵਨਾ ਸਹੀ ਰੱਖੋ ਤੇ ਸਰੀਰ ਨੇ ਸਹੀ ਹੋ ਜਾਣਾ।
ਕਰ ਮਨ ਮੇਰੇ ਸਤ ਵਿਵਹਾਰ, ਮਨ ਕਰਕੇ ਸਤ ਵਿਹਾਰ, ਭਾਵ ਮਨ ਦੇ ਵਿੱਚ ਭਾਵਨਾ ਸਹੀ ਰੱਖੋ ਤੇ ਸਰੀਰ ਨੇ ਸਹੀ ਹੋ ਜਾਣਾ।
ਅਸੀਂ ਬਹੁਤਾ ਜ਼ੋਰ ਇਕੱਲੇ ਤਨਾਂ ਤੇ ਸਰੀਰਾਂ ਤੇ ਦਿੱਤਾ ਹੋਇਆ, ਪਰ ਇਹ ਪ੍ਰਵਾਨ ਉਨਾ ਚਿਰ ਨਹੀਂ ਹੁੰਦੇ ਜਿੰਨਾ ਚਿਰ ਅਸੀਂ ਮਨ ਕਰਕੇ ਗੱਲ ਨੂੰ ਮੰਨ ਨਹੀਂ ਲੈਂਦੇ।
ਅਸੀਂ ਬਹੁਤਾ ਜ਼ੋਰ ਇਕੱਲੇ ਤਨਾਂ ਤੇ ਸਰੀਰਾਂ ਤੇ ਦਿੱਤਾ ਹੋਇਆ, ਪਰ ਇਹ ਪ੍ਰਵਾਨ ਉਨਾ ਚਿਰ ਨਹੀਂ ਹੁੰਦੇ ਜਿੰਨਾ ਚਿਰ ਅਸੀਂ ਮਨ ਕਰਕੇ ਗੱਲ ਨੂੰ ਮੰਨ ਨਹੀਂ ਲੈਂਦੇ।
ਸਰੀਰ ਨੇ ਤਾਂ ਖਤਮ ਹੋ ਜਾਣਾ।
ਸਰੀਰ ਨੇ ਤਾਂ ਖਤਮ ਹੋ ਜਾਣਾ।
ਗੱਲ ਹੈ ਮਨ ਦੀ, ਮਨ ਸਿੱਧਾ ਕਰ ਲਿਆ ਤਨ ਨੇ ਸਿੱਧਾ ਆਪਣੇ ਆਪ ਹੋ ਜਾਣਾ।
ਗੱਲ ਹੈ ਮਨ ਦੀ, ਮਨ ਸਿੱਧਾ ਕਰ ਲਿਆ ਤਨ ਨੇ ਸਿੱਧਾ ਆਪਣੇ ਆਪ ਹੋ ਜਾਣਾ।
ਤਨ ਨੇ ਸਹੀ ਪਾਸੇ ਆਪਣੇ ਆਪ।
ਤਨ ਨੇ ਸਹੀ ਪਾਸੇ ਆਪਣੇ ਆਪ।
ਸਾਡੇ ਮਨ ਵਿੱਚ ਹੀ ਨਹੀਂ ਚਿਣਗ ਜਾਗੀ ਹਜੇ ਤੱਕ, ਮਨ ਵਿੱਚ ਹੀ ਨਹੀਂ ਗੁਰੂ ਪ੍ਰਤੀ ਪਿਆਰ ਜਾਗਿਆ।
ਸਾਡੇ ਮਨ ਵਿੱਚ ਹੀ ਨਹੀਂ ਚਿਣਗ ਜਾਗੀ ਹਜੇ ਤੱਕ, ਮਨ ਵਿੱਚ ਹੀ ਨਹੀਂ ਗੁਰੂ ਪ੍ਰਤੀ ਪਿਆਰ ਜਾਗਿਆ।
ਅਸੀਂ ਕਹਿੰਦੇ ਨੇ ਵੀ ਆ ਤਾਂ ਜਾਈਏ ਗੁਰਦੁਆਰੇ, ਕੀ ਲੈਣਾ ਹੈ, ਐਂ ਜੇ ਮੰਨ ਲਓ ਵੀ ਸਾਡੇ ਅੰਦਰ ਆਪਣੇ ਆਪ ਹੀ ਨਹੀਂ ਖਿੱਚ।
ਅਸੀਂ ਕਹਿੰਦੇ ਨੇ ਵੀ ਆ ਤਾਂ ਜਾਈਏ ਗੁਰਦੁਆਰੇ ਕੀ ਲੈਣਾ ਹੈ, ਐਂ ਜੇ ਮੰਨ ਲਓ ਵੀ ਸਾਡੇ ਅੰਦਰ ਆਪਣੇ ਆਪ ਹੀ ਨਹੀਂ ਖਿੱਚ।
ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਗੁਰੂ ਨੂੰ ਬੜਾ ਮੰਨਦੇ ਹਾਂ ਜੀ, ਗੁਰੂ ਨੂੰ ਬੜਾ ਆਰਾਧਦੇ ਹਾਂ, ਗੁਰੂ ਗੁਰੂ ਕਰਦੇ ਹਾਂ, ਸਿਰਫ ਜ਼ੁਬਾਨੀ ਕਲਾਮੀ ਕਰਦੇ ਹਾਂ।
ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਗੁਰੂ ਨੂੰ ਬੜਾ ਮੰਨਦੇ ਆ ਜੀ, ਗੁਰੂ ਨੂੰ ਬੜਾ ਆਰਾਧਦੇ ਆ, ਗੁਰੂ ਗੁਰੂ ਕਰਦੇ ਆ, ਸਿਰਫ ਜ਼ੁਬਾਨੀ ਕਲਾਮੀ ਕਰਦੇ ਹਾਂ।
ਅਸੀਂ ਗੱਲ ਮੰਨਣ ਤੋਂ ਇਨਕਾਰੀ ਹਾਂ।
ਅਸੀਂ ਗੱਲ ਮੰਨਣ ਤੋਂ ਇਨਕਾਰੀ ਹਾਂ।
ਜਿੱਦਣ ਗੁਰੂ ਦੀ ਗੱਲ ਮੰਨਣ ਦਾ ਸ਼ੌਂਕ ਜਾਗ ਪਿਆ ਨਾ, ਉਦਣ ਇਹ ਤੋਂ ਬਿਨਾਂ ਕੋਈ ਚੰਗਾ ਲੱਗਣਾ ਹੀ ਕੋਈ ਨਹੀਂ।
ਗੁਰੂ ਦੀ ਗੱਲ ਮੰਨਣ ਦਾ ਸ਼ੌਂਕ ਜਾਗ ਪਿਆ ਨਾ, ਉਦੋਂ ਇਹ ਤੋਂ ਬਿਨਾਂ ਕੋਈ ਚੰਗਾ ਲੱਗਣਾ ਹੀ ਕੋਈ ਨਹੀਂ।
ਕਿਉਂਕਿ ਸਤਿਗੁਰ ਦੀ ਪਾਵਨ ਬਾਣੀ ਦੇ ਬੋਲ ਆ ਵੀ ਜਿੱਥੇ ਪਿਆਰ ਹੋਵੇ ਨਾ, ਉੱਥੇ ਫਿਰ ਗਿਣਤੀਆਂ ਮਿਣਤੀਆਂ ਨਹੀਂ ਵੇਖੀਆਂ ਜਾਂਦੀਆਂ ਹੁੰਦੀਆਂ।
ਕਿਉਂਕਿ ਸਤਿਗੁਰ ਦੀ ਪਾਵਨ ਬਾਣੀ ਦੇ ਬੋਲ ਆ ਵੀ ਜਿੱਥੇ ਪਿਆਰ ਹੋਵੇ ਨਾ, ਉੱਥੇ ਫਿਰ ਗਿਣਤੀਆਂ ਮਿਣਤੀਆਂ ਨਹੀਂ ਵੇਖੀਆਂ ਜਾਂਦੀਆਂ ਹੁੰਦੀਆਂ।
ਜਿੱਥੇ ਮੁਹੱਬਤ ਹੋਵੇ ਉੱਥੇ ਗਿਣਤੀਆਂ ਮਿਣਤੀਆਂ ਨਹੀਂ।
ਜਿੱਥੇ ਮੁਹੱਬਤ ਹੋਵੇ ਉੱਥੇ ਗਿਣਤੀਆਂ ਮਿਣਤੀਆਂ ਨਹੀਂ।
ਤੇ ਜਿੱਦਣ ਗੁਰੂ ਦੇ ਨਾਲ ਪਿਆਰ ਪੈ ਗਿਆ ਨਾ, ਲੇਖੈ ਵਰਤੈ ਸੋਏ, ਉੱਥੇ ਫਿਰ ਗਿਣਤੀਆਂ ਮਿਣਤੀਆਂ ਨਹੀਂ ਰਹਿੰਦੀਆਂ, ਉੱਥੇ ਲਾਹੇ ਜਾਂ ਨੁਕਸਾਨ ਨਹੀਂ ਵੇਖੇ ਜਾਂਦੇ ਹੁੰਦੇ।
ਤੇ ਜਿੱਦਣ ਗੁਰੂ ਦੇ ਨਾਲ ਪਿਆਰ ਪੈ ਗਿਆ ਨਾ, ਲੇਖੈ ਵਰਤੈ ਸੋਏ, ਉੱਥੇ ਫਿਰ ਗਿਣਤੀਆਂ ਮਿਣਤੀਆਂ ਨਹੀਂ ਰਹਿੰਦੀਆਂ, ਉੱਥੇ ਲਾਹੇ ਜਾਂ ਨੁਕਸਾਨ ਨਹੀਂ ਵੇਖੇ ਜਾਂਦੇ ਹੁੰਦੇ।
ਤੇ ਸਤਿਗੁਰੂ ਕਹਿੰਦੇ ਕਬੀਰ ਇਹ ਤਨ ਜਾਏਗਾ, ਕਵਣੈ ਮਾਰਗ ਲਾਗੇ, ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ।
ਸਤਿਗੁਰੂ ਕਹਿੰਦੇ ਕਬੀਰ ਇਹ ਤਨ ਜਾਏਗਾ, ਕਵਣੈ ਮਾਰਗ ਲਾਗੇ, ਕੈ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ।
ਇਸ ਤਨ ਨੂੰ ਪਰਮੇਸ਼ਰ ਜੀ ਦੇ ਨਾਲ ਜੋੜ ਲੈ, ਸਿੱਧੇ ਪਾਸੇ ਲਾ ਲੈ, ਭਾਵ ਮਨ ਦੇ ਵਿੱਚ ਉਸ ਗੱਲ ਨੂੰ ਵਸਾ ਲੈ।
ਇਸ ਤਨ ਨੂੰ ਪਰਮੇਸ਼ਰ ਜੀ ਦੇ ਨਾਲ ਜੋੜ ਲੈ, ਸਿੱਧੇ ਪਾਸੇ ਲਾ ਲੈ। ਭਾਵ ਮਨ ਦੇ ਵਿੱਚ ਉਸ ਗੱਲ ਨੂੰ ਵਸਾ ਲੈ।
ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋ ਮਨ ਜਾਣੈ ਮਨ ਕੋਏ।
ਤੇ ਸਤਿਗੁਰੂ ਬਖਸ਼ਿਸ਼ ਕਰ ਰਹੇ ਹੈ ਪਹਿਲੀਆਂ ਪੰਕਤੀਆਂ ਵਿੱਚ, ਮੰਨੇ ਕੀ ਗਤ ਕਹੀ ਨਾ ਜਾਏ।
ਤੇ ਸਤਿਗੁਰੂ ਬਖਸ਼ਿਸ਼ ਕਰ ਰਹੇ ਹੈ ਪਹਿਲੀਆਂ ਪੰਕਤੀਆਂ ਵਿੱਚ, ਮੰਨੇ ਕੀ ਗਤ ਕਹੀ ਨਾ ਜਾਏ।
ਜਿਨ੍ਹਾਂ ਨੇ ਗੱਲ ਨੂੰ ਮੰਨ ਲਿਆ, ਪਿੱਛੇ ਆਪਾਂ ਪੌੜੀਆਂ ਵਿਚਾਰੀਆਂ ਨੇ ਸੁਣਨ ਵਾਲੀਆਂ, ਸੁਣ ਕੇ ਗੱਲ ਨੂੰ ਜਿਨ੍ਹਾਂ ਨੇ ਮੰਨ ਲਿਆ ਨਾ, ਮੰਨੇ ਕੀ ਗਤ ਕਹੀ ਨਾ ਜਾਏ।
ਜਿਨ੍ਹਾਂ ਨੇ ਗੱਲ ਨੂੰ ਮੰਨ ਲਿਆ, ਪਿੱਛੇ ਆਪਾਂ ਪੌੜੀਆਂ ਵਿਚਾਰੀਆਂ ਨੇ, ਸੁਣਨ ਵਾਲੀਆਂ, ਸੁਣ ਕੇ ਗੱਲ ਨੂੰ ਜਿਨ੍ਹਾਂ ਨੇ ਮੰਨ ਲਿਆ ਨਾ, ਮੰਨੇ ਕੀ ਗਤ ਕਹੀ ਨਾ ਜਾਏ।
ਮੰਨਣ ਵਾਲਿਆਂ ਦੀ ਅਵਸਥਾ ਦੱਸੀ ਨਹੀਂ ਜਾ ਸਕਦੀ।
ਮੰਨਣ ਵਾਲਿਆਂ ਦੀ ਅਵਸਥਾ ਦੱਸੀ ਨਹੀਂ ਜਾ ਸਕਦੀ।
ਇਹ ਤਾਂ ਉਹ ਗੱਲ ਹੈ ਜਿਵੇਂ ਆਪਾਂ ਗੁੰਗੇ ਬੰਦੇ ਨੂੰ ਗੁੜ ਖਵਾ ਦਈਏ ਨਾ, ਤਾਂ ਉਹਨੂੰ ਪੁੱਛੀਏ ਵੀ ਕਿੰਨਾ ਕੁ ਮਿੱਠਾ ਹੈ, ਉਹ ਦੱਸੇ ਕੀ ਹੋਣਾ।
ਇਹ ਤਾਂ ਉਹ ਗੱਲ ਹੈ ਜਿਵੇਂ ਆਪਾਂ ਗੁੰਗੇ ਬੰਦੇ ਨੂੰ ਗੁੜ ਖਵਾ ਦੇ ਨਾ, ਤਾਂ ਉਹਨੂੰ ਪੁੱਛੀਏ ਵੀ ਕਿੰਨਾ ਕੁ ਮਿੱਠਾ ਹੈ, ਉਹ ਦੱਸੇ ਕੀ ਹੋਣਾ।
ਉਹਨੂੰ ਕੋਈ ਮਿੱਠੀ ਚੀਜ਼ ਖਵਾ ਦਿਓ, ਉਹ ਦੱਸ ਨਹੀਂ ਸਕਦਾ ਵੀ ਕੀ ਚੀਜ਼ ਹੈ।
ਉਹਨੂੰ ਕੋਈ ਮਿੱਠੀ ਚੀਜ਼ ਖਵਾ ਦਿਓ, ਉਹ ਦੱਸ ਨਹੀਂ ਸਕਦਾ ਵੀ ਕੀ ਚੀਜ਼ ਹੈ।
ਤੇ ਮੰਨਣ ਵਾਲਿਆਂ ਦੀ ਅਵਸਥਾ ਇਹੋ ਹੈ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ।
ਤੇ ਮੰਨਣ ਵਾਲਿਆਂ ਦੀ ਅਵਸਥਾ ਇਹੋ ਹੈ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਛਤਾਏ।
ਜੇ ਕਿਤੇ ਕੋਈ ਅਵਸਥਾ ਬਿਆਨ ਕਰਨ ਦੀ ਗੱਲ ਕਰੇ ਵੀ, ਤਾਂ ਸਤਿਗੁਰੂ ਕਹਿੰਦੇ ਉਹਨੂੰ ਪਛਤਾਉਣਾ ਪਵੇਗਾ।
ਜੇ ਕਿਤੇ ਕੋਈ ਅਵਸਥਾ ਬਿਆਨ ਕਰਨ ਦੀ ਗੱਲ ਕਰੇ ਵੀ, ਤਾਂ ਸਤਿਗੁਰੂ ਕਹਿੰਦੇ ਉਹਨੂੰ ਪਛਤਾਉਣਾ ਪਵੇਗਾ।
ਕਿਸ ਗੱਲ ਤੇ?
ਕਿਸ ਗੱਲ ਤੇ?
ਉਹਨੂੰ ਆਪਣੀ ਹੋਸ਼ੇਪਣ ਤੇ ਪਛਤਾਉਣਾ ਪਵੇਗਾ, ਹੋਛੇਪਣ ਤੇ ਵੀ ਯਾਰ ਮੈਂ ਕਿਹੜੇ ਕੰਮੀ ਲੱਗ ਗਿਆ।
ਉਹਨੂੰ ਆਪਣੀ ਹੋਸ਼ੇਪਣ ਤੇ ਪਛਤਾਉਣਾ ਪਵੇਗਾ, ਹੋਛੇਪਣ ਤੇ ਯਾਰ ਮੈਂ ਕਿਹੜੇ ਕੰਮੀ ਲੱਗ ਗਿਆ।
ਕਹਿਣ ਦਾ ਭਾਵ ਇਹ ਹੈ ਵੀ ਕੋਈ ਲੱਗ ਜੇ ਹੁਣ ਵੀ ਗੁਰੂ ਐਡਾ ਮਹਾਨ ਹੈ ਜੀ, ਗੁਰੂ ਮੰਨ ਲਓ ਵੀ ਆਹ ਕੁਝ ਕਰ ਸਕਦਾ ਹੈ, ਗੁਰੂ ਦੀ ਆਹ ਸਿਫਤ ਸਲਾਹ, ਮੰਨ ਲਓ ਆਹ ਬਾਹਰੀ ਜ਼ਬਾਨੀ ਕਲਾਮੀ ਗੱਲਾਂ ਕਰਨ ਲੱਗ ਪਵੇ, ਇਹਦੇ ਨਾਲ ਕੀ ਫਰਕ ਪੈ ਜਾਣਾ?
ਕਹਿਣ ਦਾ ਭਾਵ ਇਹ ਹੈ ਕੋਈ ਲੱਗ ਜੇ ਹੁਣ ਗੁਰੂ ਐਡਾ ਮਹਾਨ ਹੈ ਜੀ, ਗੁਰੂ ਮੰਨ ਲਓ ਵੀ ਆਹ ਕੁਝ ਕਰ ਸਕਦਾ ਹੈ, ਗੁਰੂ ਦੀ ਆਹ ਮੰਨ ਲਓ ਆਹ ਬਾਹਰੀ ਜ਼ਬਾਨੀ ਕਲਾਮੀ ਗੱਲਾਂ ਕਰਨ ਲੱਗ ਪਵੇ, ਇਹਦੇ ਨਾਲ ਕੀ ਫਰਕ ਪੈ ਜਾਣਾ?
ਗੱਲ ਤਾਂ ਮੰਨਣ ਤੇ ਹੈ ਨਾ।
ਗੱਲ ਤਾਂ ਮੰਨਣ ਤੇ ਹੈ ਨਾ।
ਜੇ ਕੋਈ ਲਿਖਣ ਲੱਗ ਪਵੇ ਕਾਗਜ਼ ਕਲਮ ਚੱਕ ਕੇ ਵੀ ਗੁਰੂ ਆਹ ਕਰਦਾ ਆਹ ਕਰਦਾ, ਇਹਦੇ ਨਾਲ ਥੋੜ੍ਹੀ ਫਰਕ ਪੈਣਾ।
ਕੋਈ ਲਿਖਣ ਲੱਗ ਪਵੇ ਕਾਗਜ਼ ਕਲਮ ਚੱਕ ਕੇ ਗੁਰੂ ਆਹ ਕਰਦਾ ਆਹ ਕਰਦਾ, ਇਹਦੇ ਨਾਲ ਥੋੜ੍ਹੀ ਫਰਕ ਪੈਣਾ।
ਗੱਲ ਤਾਂ ਉਸ ਦੀ ਰਜ਼ਾ ਨੂੰ ਮੰਨਣ ਦੀ ਹੈ, ਉਹਦੇ ਹੁਕਮ ਨੂੰ ਮੰਨਣ ਦੀ ਹੈ।
ਗੱਲ ਤਾਂ ਉਸ ਦੀ ਰਜ਼ਾ ਨੂੰ ਮੰਨਣ ਦੀ, ਉਹਦੇ ਹੁਕਮ ਨੂੰ ਮੰਨਣ ਦੀ ਹੈ।
ਜੇ ਕੋ ਮਨ ਜਾਣੈ ਮਨ ਕੋਏ, ਤੇ ਸਤਿਗੁਰ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੈ ਪਛਤਾਏ।
ਜੇ ਕੋ ਮਨ ਜਾਣੈ ਮਨ ਕੋਏ, ਸਤਿਗੁਰ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਛਤਾਏ।
ਜੇ ਉਹਦੀ ਕੋਈ ਵਡਿਆਈ ਕਰਨਗੇ ਵੀ ਲੱਗੇ, ਉਹਨੂੰ ਆਪਣੇ ਹੋਸ਼ੇਪਣ ਤੇ ਪਛਤਾਉਣਾ ਪਵੇ ਮੈਂ ਕਿਹੜੀ ਕੰਮੀ ਲੱਗ ਗਿਆ।
ਜੇ ਉਹਦੀ ਕੋਈ ਵਡਿਆਈ ਕਰਨਗੇ ਵੀ ਲੱਗੇ, ਉਹਨੂੰ ਆਪਣੇ ਹੋਸ਼ੇਪਣ ਤੇ ਪਛਤਾਉਣਾ ਪਵੇ ਮੈਂ ਕਿਹੜੀ ਕਮੀ ਲੱਗ ਗਿਆ।
ਵੀ ਉਹਦੀ ਤਾਂ ਵਡਿਆਈ ਅਪਰੰਪਾਰ ਸੀ, ਮੈਂ ਜਦੋਂ ਗਿਣਨ ਲੱਗਿਆ ਮੇਰੀ ਤਾਂ ਮੱਤ ਹੀ ਬੜੀ ਪਿੱਛੇ ਰਹਿ ਗਈ।
ਉਹਦੀ ਤਾਂ ਵਡਿਆਈ ਅਪਰੰਪਾਰ ਸੀ, ਮੈਂ ਜਦੋਂ ਗਿਣਨ ਲੱਗਿਆ ਮੇਰੀ ਤਾਂ ਮੱਤ ਹੀ ਬੜੀ ਪਿੱਛੇ ਰਹਿ ਗਈ।
ਹੁਣ ਇੱਕ ਗੱਲ ਨੂੰ ਜ਼ਰੂਰ ਸਮਝਿਓ, ਮੰਨੇ ਕੀ ਗਤ ਕਹੀ ਨਾ ਜਾਏ, ਮੰਨਣ ਵਾਲੇ ਦੀ ਗਤ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ।
ਹੁਣ ਇੱਕ ਗੱਲ ਨੂੰ ਜ਼ਰੂਰ ਸਮਝਿਓ, ਮੰਨੇ ਕੀ ਗਤ ਕਹੀ ਨਾ ਜਾਏ, ਮੰਨਣ ਵਾਲੇ ਦੀ ਗਤ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ।
ਭਾਵ ਜਿਸ ਦੀ ਲਗਨ ਨਾਮ ਵਿੱਚ ਲੱਗ ਗਈ, ਉਹਦੀ ਵਡਿਆਈ ਨਹੀਂ ਲਿਖੀ ਜਾ ਸਕਦੀ।
ਭਾਵ ਜਿਸ ਦੀ ਲਗਨ ਨਾਮ ਵਿੱਚ ਲੱਗ ਗਈ, ਉਹਦੀ ਵਡਿਆਈ ਨਹੀਂ ਲਿਖੀ ਜਾ ਸਕਦੀ।
ਹੁਣ ਇੱਥੇ ਇੱਕ ਗੱਲ ਨੂੰ ਜ਼ਰੂਰ ਸਮਝਿਓ, ਅਸੀਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ ਵੀ ਇਹ ਬੰਦਾ ਪਹੁੰਚਿਆ ਹੋਇਆ, ਕਿਉਂਕਿ ਇੱਥੇ ਸਤਿਗੁਰੂ ਕਹਿੰਦੇ ਵੀ ਸਾਰੇ ਆਪਣੇ ਦੁੱਖਾਂ ਦੇ ਭਰੇ ਹੋਏ ਹੈ।
ਹੁਣ ਇੱਥੇ ਇੱਕ ਗੱਲ ਨੂੰ ਜ਼ਰੂਰ ਸਮਝਿਓ, ਅਸੀਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ ਵੀ ਇਹ ਬੰਦਾ ਪਹੁੰਚਿਆ ਹੋਇਆ, ਕਿਉਂਕਿ ਇੱਥੇ ਸਤਿਗੁਰੂ ਕਹਿੰਦੇ ਵੀ ਸਾਰੇ ਆਪਣੇ ਦੁੱਖਾਂ ਦੇ ਭਰੇ ਹੋਏ ਆ।
ਗੱਲ ਅਸੀਂ ਕਰਨੀ ਹੈ ਗੁਰੂ ਦੀ, ਕਿਉਂਕਿ ਮਾਲਕ ਪਰਮੇਸ਼ਰ ਜੀ ਦੀ ਰਜ਼ਾ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਆਉਂਦਾ ਹੈ, ਗੁਰੂ ਆਉਂਦਾ ਉਹਦੀ ਰਜ਼ਾ ਦੇ ਵਿੱਚ।
ਗੱਲ ਅਸੀਂ ਕਰਨੀ ਹੈ ਗੁਰੂ ਦੀ, ਮਾਲਕ ਪਰਮੇਸ਼ਰ ਜੀ ਦੀ ਰਜ਼ਾ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਆਉਂਦਾ ਹੈ, ਗੁਰੂ ਆਉਂਦਾ ਉਹਦੀ ਰਜ਼ਾ ਦੇ ਵਿੱਚ।
ਤੇ ਗੁਰੂ ਦੀ ਸਿਫਤ ਸਲਾਹ ਨੂੰ ਕਦੇ ਬਿਆਨ ਕੀਤਾ ਹੀ ਨਹੀਂ ਜਾ, ਜਾ ਸਕਦਾ, ਕਿਉਂਕਿ ਜਿਹੜਾ ਗੁਰੂ ਹੈ ਨਾ, ਮਾਲਕ ਦਾ ਸਭ ਤੋਂ ਵੱਡਾ ਜਾਣ ਹੈ, ਸੇਵਕ ਹੈ।
ਤੇ ਗੁਰੂ ਦੀ ਸਿਫਤ ਸਲਾਹ ਨੂੰ ਕਦੇ ਬਿਆਨ ਕੀਤਾ ਹੀ ਨਹੀਂ ਜਾ, ਜਾ ਸਕਦਾ, ਕਿਉਂਕਿ ਜਿਹੜਾ ਗੁਰੂ ਹੈ ਨਾ, ਮਾਲਕ ਦਾ ਸਭ ਤੋਂ ਵੱਡਾ ਜਨ ਸੇਵਕ ਹੈ।
ਤੇ ਸਾਡੇ ਲਈ ਮੋਹਰੀ ਸਭ ਤੋਂ ਪਹਿਲਾਂ ਗੁਰੂ ਹੋਣਾ ਚਾਹੀਦਾ ਵੀ ਗੁਰੂ ਜਾਣਾ ਜਿਹੜਾ, ਉਹਦੀ ਅਸੀਂ ਜ਼ਿੰਮੇਵਾਰੀ ਸਮਝਦੇ ਹਾਂ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਵੀ ਇਦੋਂ ਵੱਡਾ ਕੋਈ ਨਹੀਂ ਹੈ ਤੇ ਇਹ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੋਇਆ।
ਤੇ ਸਾਡੇ ਲਈ ਮੋਹਰੀ ਸਭ ਤੋਂ ਪਹਿਲਾਂ ਗੁਰੂ ਹੋਣਾ ਚਾਹੀਦਾ ਵੀ ਗੁਰੂ ਜਾਣਾ ਜਿਹੜਾ, ਉਹਦੀ ਅਸੀਂ ਜ਼ਿੰਮੇਵਾਰੀ ਸਮਝਦੇ ਹਾਂ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਵੀ ਇਦੋਂ ਵੱਡਾ ਕੋਈ ਨਹੀਂ ਹੈ ਤੇ ਇਹ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੋਇਆ।
ਗੁਰੂ ਦੀ ਗੱਲ ਛੱਡੋ, ਜਦੋਂ ਅਸੀਂ ਗੁਰੂ ਲਫ਼ਜ਼ ਵਰਤਦੇ ਤੇ ਪੈਂਤੀ ਮਹਾਂਪੁਰਖ ਵਿੱਚ ਆ ਜਾਂਦੇ।
ਗੁਰੂ ਦੀ ਗੱਲ ਛੱਡੋ, ਜਦੋਂ ਅਸੀਂ ਗੁਰੂ ਲਫ਼ਜ਼ ਵਰਤਦੇ ਤੇ ਪੈਂਤੀ ਮਹਾਂਪੁਰਖ ਵਿੱਚ ਆ ਜਾਂਦੇ।
ਪੈਂਤੀ ਦੇ ਪੈਂਤੀ ਮਹਾਂਪੁਰਖ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਪਹੁੰਚੀਆਂ ਹੀ ਰੂਹਾਂ ਨੇ ਨਾ।
ਪੈਂਤੀ ਦੇ ਪੈਂਤੀ ਮਹਾਂਪੁਰਖ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਪਹੁੰਚੀਆਂ ਹੀ ਰੂਹਾਂ ਨੇ ਨਾ।
ਇਹਨਾਂ ਦੀ ਗਤ ਬਿਆਨੀ ਕੀਤੀ ਜਾ ਸਕਦੀ ਹੈ?
ਇਹਨਾਂ ਦੀ ਗਤ ਬਿਆਨੀ ਕੀਤੀ ਜਾ ਸਕਦੀ ਹੈ?
ਇਹਨਾਂ ਬਾਰੇ ਦੱਸ ਸਕਦੇ ਅਸੀਂ?
ਇਹਨਾਂ ਬਾਰੇ ਦੱਸ ਸਕਦੇ ਅਸੀਂ?
ਨਹੀਂ, ਇਹ ਕਹਿਣ ਤੋਂ ਬਾਹਰ ਹੈ।
ਨਹੀਂ, ਇਹ ਕਹਿਣ ਤੋਂ ਬਾਹਰ ਹੈ।
ਇਹਨਾਂ ਦੀ ਸਿਫਤ ਸਲਾਹ ਅਸੀਂ ਬਿਆਨ ਕਰ ਹੀ ਨਹੀਂ ਸਕਦੇ, ਦੱਸ ਹੀ ਨਹੀਂ ਸਕਦੇ।
ਇਹਨਾਂ ਦੀ ਸਿਫਤ ਸਲਾਹ ਅਸੀਂ ਬਿਆਨ ਕਰ ਹੀ ਨਹੀਂ ਸਕਦੇ, ਦੱਸ ਹੀ ਨਹੀਂ ਸਕਦੇ।
ਤੇ ਅਸੀਂ ਇਸ ਗੱਲ ਨੂੰ ਸਮਝਣਾ ਵੀ ਮੰਨੇ ਕੀ ਗਤ ਕਹੀ ਨਾ ਜਾਏ, ਇਹਨਾਂ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ, ਇਹਨਾਂ ਦੀ ਉਸਤਤ ਦੱਸੀ ਨਹੀਂ ਜਾ ਸਕਦੀ।
ਤੇ ਅਸੀਂ ਇਸ ਗੱਲ ਨੂੰ ਸਮਝਣਾ ਵੀ ਮੰਨੇ ਕੀ ਗਤ ਕਹੀ ਨਾ ਜਾਏ, ਇਹਨਾਂ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ, ਇਹਨਾਂ ਦੀ ਉਸਤਤ ਦੱਸੀ ਨਹੀਂ ਜਾ ਸਕਦੀ।
ਸਾਡੇ ਲਈ ਸਭ ਤੋਂ ਵੱਡੇ ਇੱਕ ਭੁਲੇਖਾ ਜ਼ਰੂਰ ਕੱਢਿਓ, ਗੁਰਬਾਣੀ ਦੱਸਦੀ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ।
ਸਾਡੇ ਲਈ ਸਭ ਤੋਂ ਵੱਡੇ ਇੱਕ ਭੁਲੇਖਾ ਜ਼ਰੂਰ ਕੱਢਿਓ, ਗੁਰਬਾਣੀ ਦੱਸਦੀ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ।
ਕਿਸੇ ਬੰਦੇ ਦੀ ਉਸਤਤ ਵਡਿਆਈ ਦੇ ਵਿੱਚ ਨਾ ਲੱਗ ਜਾਇਓ, ਕਿਉਂਕਿ ਇੱਥੇ ਜਿਹੜੀ ਜ਼ਿੰਦਗੀ ਜਿਉਣ ਦਾ ਚੱਜ ਤਰੀਕਾ ਉਹ ਸਿਰਫ ਗੁਰੂ ਨੇ ਬਖਸ਼ਣਾ ਹੈ।
ਉਸਤਤ ਵਡਿਆਈ ਦੇ ਵਿੱਚ ਨਾ ਲੱਗ ਜਾਇਓ, ਕਿਉਂਕਿ ਇੱਥੇ ਜਿਹੜੀ ਜ਼ਿੰਦਗੀ ਜਿਉਣ ਦਾ ਚੱਜ ਤਰੀਕਾ ਉਹ ਸਿਰਫ ਗੁਰੂ ਨੇ ਬਖਸ਼ਣਾ।
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੈ ਪਛਤਾਏ।
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਛਤਾਏ।
ਕਾਗਦ ਕਲਮ ਨਾ ਲਿਖਣ ਹਾਰ।
ਕਾਗਦ ਕਲਮ ਨਾ ਲਿਖਣ ਹਾਰ।
ਜੇ ਕੋਈ ਕਾਗਜ਼ ਚੱਕ ਕੇ ਲਿਖਣ ਦੀ ਵੀ ਕੋਸ਼ਿਸ਼ ਕਰੇ ਤਾਂ ਵਡਿਆਈ ਲਿਖੀ ਨਹੀਂ ਜਾ ਸਕਦੀ ਮੰਨਣ ਵਾਲੇ ਦੀ।
ਜੇ ਕੋਈ ਕਾਗਜ਼ ਚੱਕ ਕੇ ਲਿਖਣ ਦੀ ਵੀ ਕੋਸ਼ਿਸ਼ ਕਰੇ ਤਾਂ ਵਡਿਆਈ ਲਿਖੀ ਨਹੀਂ ਜਾ ਸਕਦੀ ਮੰਨਣ ਵਾਲੇ ਦੀ।
ਮੰਨੇ ਕਾ ਬੈ ਕਰਨ ਵਿਚਾਰ, ਕਹਿੰਦੇ ਭਾਵੇਂ ਲੱਖਾਂ ਬੰਦੇ ਬੈਠ ਕੇ ਰਲ ਕੇ ਅੰਦਾਜ਼ਾ ਲਾਉਣ ਲੱਗ ਪੈਣ, ਵਿਚਾਰ ਕਰਨ ਲੱਗ ਪੈਣ, ਮੰਨੇ ਕਾ ਬੈ ਕਰਨ ਵਿਚਾਰ, ਮੰਨਣ ਦੀ ਭਾਵਨਾਵਾਂ ਨੂੰ ਭਾਵੇਂ ਲਿਖਣ ਲੱਗ ਪੈਣ, ਪਰ ਉਹ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ।
ਮੰਨੇ ਕਾ ਬੈ ਕਰਨ ਵਿਚਾਰ, ਕਹਿੰਦੇ ਭਾਵੇਂ ਲੱਖਾਂ ਬੰਦੇ ਬੈਠ ਕੇ ਰਲ ਕੇ ਅੰਦਾਜ਼ਾ ਲਾਉਣ ਲੱਗ ਪੈਣ, ਵਿਚਾਰ ਕਰਨ ਲੱਗ ਪੈਣ, ਮੰਨੇ ਕਾ ਬੈ ਕਰਨ ਵਿਚਾਰ, ਮੰਨਣ ਦੀ ਭਾਵਨਾਵਾਂ ਨੂੰ ਭਾਵੇਂ ਲਿਖਣ ਲੱਗ ਪੈਣ, ਪਰ ਉਹ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ।
ਐਡੀ ਵੱਡੀ ਅਵਸਥਾ ਹੈ ਵੀ ਜਿਹਨੇ ਗੱਲ ਨੂੰ ਮੰਨ ਲਿਆ ਉਹ ਕਿੱਡਾ ਕੁ ਹੋ ਗਿਆ, ਕਿਵੇਂ ਹੋ ਗਿਆ।
ਐਡੀ ਵੱਡੀ ਅਵਸਥਾ ਹੈ ਜਿਹਨੇ ਗੱਲ ਨੂੰ ਮੰਨ ਲਿਆ ਕਿੱਡਾ ਕੁ ਹੋ ਗਿਆ, ਕਿਵੇਂ ਹੋ ਗਿਆ।
ਆਪਾਂ ਪਹਿਲਾਂ ਗੱਲ ਸਮਝੀ ਹੈ ਨਾ, ਉਹ ਖੁਦ ਬੰਦਾ ਦੱਸ ਸਕਦਾ ਵੀ ਮਾਲਕ ਦੀ ਰਜ਼ਾ ਵਿੱਚ ਆ ਕੇ ਮੈਂ ਕੀ ਕੁਝ ਪ੍ਰਾਪਤ ਕੀਤਾ, ਕੋਈ ਵੀ ਨਹੀਂ ਦੱਸ ਸਕਦਾ।
ਆਪਾਂ ਪਹਿਲਾਂ ਗੱਲ ਸਮਝੀ ਹੈ ਨਾ ਉਹ ਖੁਦ ਬੰਦਾ ਦੱਸ ਸਕਦਾ ਵੀ ਮਾਲਕ ਦੀ ਰਜ਼ਾ ਵਿੱਚ ਆ ਕੇ ਮੈਂ ਕੀ ਕੁਝ ਪ੍ਰਾਪਤ ਕੀਤਾ, ਕੋਈ ਵੀ ਨਹੀਂ ਦੱਸ ਸਕਦਾ।
ਕਿਉਂਕਿ ਆਪਾਂ ਪਹਿਲਾਂ ਸਮਝਿਆ ਵੀ ਗੁੰਗੇ ਨੂੰ ਗੁੜ ਖਵਾਉਣ ਵਾਲੀ ਗੱਲ ਹੈ, ਉਹਨੂੰ ਮਿੱਠੀ ਚੀਜ਼ ਖਵਾ ਦਿਓ, ਦੱਸ ਨਹੀਂ ਸਕਦਾ।
ਕਿਉਂਕਿ ਆਪਾਂ ਪਹਿਲਾਂ ਸਮਝਿਆ ਵੀ ਗੁੰਗੇ ਨੂੰ ਗੁੜ ਖਵਾਉਣ ਵਾਲੀ ਗੱਲ ਹੈ, ਖਵਾ ਦਿਓ ਦੱਸ ਨਹੀਂ ਸਕਦਾ, ਗੁੰਗਾ ਕੁਝ ਵੀ ਨਹੀਂ ਦੱਸ ਸਕਦਾ, ਉਹ ਤੋਂ ਪੁੱਛੋ ਭਾਵਨਾ।
ਗੁੰਗਾ ਕੁਝ ਵੀ ਨਹੀਂ ਦੱਸ ਸਕਦਾ, ਉਹ ਤੋਂ ਪੁੱਛੋ ਭਾਵਨਾ। ਬਸ ਇਹ ਗੱਲ ਹੈ, ਪਰਮੇਸ਼ਰ ਜੀ ਦੀ ਰਜ਼ਾ ਐਡੀ ਵੱਡੀ ਹੈ, ਐਡੀ ਬਖਸ਼ਣਹਾਰ ਹੈ, ਇੱਥੇ ਬੰਦਾ ਦੱਸ ਹੀ ਨਹੀਂ ਸਕਦਾ ਵੀ ਮੇਰੇ ਤੇ ਬਖਸ਼ਿਸ਼ਾਂ ਕੀ ਕੀ ਹੋਈਆਂ ਨੇ।
ਬਸ ਇਹ ਗੱਲ ਹੈ, ਪਰਮੇਸ਼ਰ ਜੀ ਦੀ ਰਜ਼ਾ ਐਡੀ ਵੱਡੀ ਹੈ, ਐਡੀ ਬਖਸ਼ਣਹਾਰ ਹੈ, ਇੱਥੇ ਬੰਦਾ ਦੱਸ ਹੀ ਨਹੀਂ ਸਕਦਾ ਵੀ ਮੇਰੇ ਤੇ ਬਖਸ਼ਿਸ਼ਾਂ ਕੀ ਕੀ ਹੋਈਆਂ।
ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਕਾਗਦ ਕਲਮ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਕੋਈ ਲੱਗ ਜਾਵੇ ਇਸ ਗੱਲ ਦੇ ਵਿੱਚ ਤਾਂ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਉਹ ਪਰਮੇਸ਼ਰ ਆਪ ਵੱਡਾ ਹੈ, ਉਹਦੀ ਸਿਫਤ ਸਲਾਹ ਵੱਡੀ ਹੈ, ਉਹਦੇ ਨਾਲ ਜੁੜਨ ਵਾਲਾ ਵੀ ਉਹਦੇ ਵਰਗਾ ਹੋ ਜਾਂਦਾ, ਵੱਡਾ ਹੋ ਜਾਂਦਾ ਹੈ।
ਲੱਗ ਜਾਵੇ ਇਸ ਗੱਲ ਦੇ ਵਿੱਚ ਤਾਂ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਉਹ ਪਰਮੇਸ਼ਰ ਆਪ ਵੱਡਾ ਹੈ, ਉਹਦੀ ਸਿਫਤ ਸਲਾਹ ਵੱਡੀ ਹੈ, ਉਹਦੇ ਨਾਲ ਜੁੜਨ ਵਾਲਾ ਵੀ ਉਹਦੇ ਵਰਗਾ ਹੋ ਜਾਂਦਾ, ਵੱਡਾ ਹੋ ਜਾਂਦਾ ਹੈ।
ਸਾਡੀ ਕੀ ਪਾਇਆ, ਅਸੀਂ ਉਹਨਾਂ ਦੀ ਸਿਫਤ ਸਲਾਹ।
ਸਾਡੀ ਕੀ ਪਾਇਆ, ਅਸੀਂ ਉਹਨਾਂ ਦੀ ਸਿਫਤ ਸਲਾਹ।
ਬਸ ਗੱਲ ਇਹ ਹੈ, ਸਤਿਗੁਰੂ ਕਹਿੰਦੇ ਨੇ ਉਹਦੀ ਰਜ਼ਾ 'ਚ ਤੁਰੋ, ਰਜ਼ਾ 'ਚ ਤੁਰਨ ਦੀ ਕੋਸ਼ਿਸ਼ ਕਰੋ।
ਬਸ ਗੱਲ ਇਹ ਹੈ, ਸਤਿਗੁਰੂ ਕਹਿੰਦੇ ਨੇ ਰਜ਼ਾ ਚ ਤੁਰੋ, ਰਜ਼ਾ ਚ ਤੁਰਨ ਦੀ ਕੋਸ਼ਿਸ਼ ਕਰੋ।
ਹੁਣ ਅਸਾਂ ਆਪਾਂ ਵੇਖਿਆ, ਮੰਨ ਲਓ ਵੀ ਸ੍ਰਿਸ਼ਟੀ ਬਣੀ ਹੈ, ਪਰਮੇਸ਼ਰ ਹੈ, ਆਪਾਂ ਜੇ ਖੁਆਰੀ ਸਾਰੀ ਜ਼ਿੰਦਗੀ ਇਸ ਗੱਲ 'ਚ ਹੀ ਲੰਘਾ ਦੇ ਵੀ ਧਰਤੀ ਕਦੋਂ ਬਣੀ, ਧਰਤੀ ਤੇ ਕਿੰਨੇ ਜੀਵ ਹੈ, ਰੱਬ ਨੇ ਕਦੋਂ ਬਣਾਈ ਹੈ ਧਰਤੀ, ਰੱਬ ਖੁਦ ਕਿੱਡਾ ਕੁ ਹੈ, ਬ੍ਰਹਿਮੰਡ ਕਿੱਡਾ ਹੈ।
ਹੁਣ ਅਸਾਂ ਆਪਾਂ ਵੇਖਿਆ, ਮੰਨ ਲਓ ਵੀ ਸ੍ਰਿਸ਼ਟੀ ਬਣੀ ਹੈ, ਪਰਮੇਸ਼ਰ ਹੈ, ਆਪਾਂ ਜੇ ਖੁਆਰੀ ਸਾਰੀ ਜ਼ਿੰਦਗੀ ਇਸ ਗੱਲ 'ਚ ਹੀ ਲੰਘਾ ਦੇ ਵੀ ਧਰਤੀ ਕਦੋਂ ਬਣੀ, ਧਰਤੀ ਤੇ ਕਿੰਨੇ ਜੀਵ ਹੈ, ਰੱਬ ਨੇ ਕਦੋਂ ਬਣਾਈ ਹੈ ਧਰਤੀ, ਰੱਬ ਕਿੱਡਾ ਕੁ ਹੈ, ਬ੍ਰਹਿਮੰਡ ਕਿੱਡਾ ਹੈ।
ਇਹਦੇ ਨਾਲ ਤਾਂ ਭਾਵੇਂ ਅਸੀਂ ਅਨੇਕਾਂ ਜਨਮ ਲੈ ਲਈਏ ਤਾਂ ਵੀ ਨਹੀਂ ਇਸ ਗੱਲ ਦੇ ਅੰਤ ਪਾਏ ਜਾ ਸਕਦੇ।
ਇਹਦੇ ਨਾਲ ਤਾਂ ਭਾਵੇਂ ਅਸੀਂ ਅਨੇਕਾਂ ਜਨਮ ਲੈ ਲਈਏ ਤਾਂ ਵੀ ਨਹੀਂ ਇਸ ਗੱਲ ਦੇ ਅੰਤ ਪਾਏ ਜਾ ਸਕਦੇ।
ਸਤਿਗੁਰ ਕਹਿੰਦੇ ਇਹਨਾਂ ਚੀਜ਼ਾਂ ਤੋਂ ਕੀ ਲੈਣਾ, ਗੱਲ ਇਹ ਹੈ ਵੀ ਉਹਦੀ ਰਜ਼ਾ 'ਚ ਰਹੋ, ਜਿਹੜਾ ਐਡਾ ਵਿਸ਼ਾਲ ਹੈਗਾ ਹੀ ਹੈ, ਜਿਹਦੀ ਵਡਿਆਈ ਅਸੰਖ ਹੈ, ਦੱਸੀ ਨਹੀਂ ਜਾ ਸਕਦੀ, ਗਿਣਤੀਆਂ ਤੋਂ ਵੀ ਬਾਹਰ ਹੀ ਹੈ ਜਿਹਦੀ ਵਡਿਆਈ।
ਸਤਿਗੁਰ ਕਹਿੰਦੇ ਇਹਨਾਂ ਚੀਜ਼ਾਂ ਤੋਂ ਕੀ ਲੈਣਾ, ਗੱਲ ਇਹ ਹੈ ਵੀ ਉਹਦੀ ਰਜ਼ਾ ਚ ਰਹੋ, ਜਿਹੜਾ ਐਡਾ ਵਿਸ਼ਾਲ ਹੈਗਾ ਹੀ ਹੈ, ਜਿਹਦੀ ਵਡਿਆਈ ਅਸੰਖ ਹੈ, ਦੱਸੀ ਨਹੀਂ ਜਾ ਸਕਦੀ, ਗਿਣਤੀਆਂ ਤੋਂ ਵੀ ਬਾਹਰ ਹੀ ਹੈ ਜਿਹਦੀ ਵਡਿਆਈ।
ਅਸੀਂ ਫੇਰ ਉਸੇ ਗੱਲ 'ਚ ਮਗਜ ਖਪਾਈ ਕਰੀ ਜਾਈਏ, ਉਹਦਾ ਕੋਈ ਫਾਇਦਾ ਨਹੀਂ ਹੈ।
ਅਸੀਂ ਫੇਰ ਉਸੇ ਗੱਲ 'ਚ ਮਗਜ ਖਪਾਈ ਕਰੀ ਜਾਈਏ, ਉਹਦਾ ਕੋਈ ਫਾਇਦਾ ਨਹੀਂ।
ਵੱਡੇ ਵੱਡੇ ਸੈਮੀਨਾਰ ਰੱਖ ਕੇ ਲੱਗ ਜਾਈਏ, ਕੋਈ ਫਾਇਦਾ ਨਹੀਂ ਹੈ।
ਵੱਡੇ ਵੱਡੇ ਸੈਮੀਨਾਰ ਰੱਖ ਕੇ ਲੱਗ ਜਾਈਏ, ਕੋਈ ਫਾਇਦਾ ਨਹੀਂ ਹੈ।
ਸਤਿਗੁਰੂ ਕਹਿੰਦੇ ਉਹਦੀ ਵੱਡੀ ਬਾਤ ਇਹ ਹੈ ਵੀ ਉਹਦੀ ਰਜ਼ਾ ਨੂੰ ਮੰਨ ਲਈਏ, ਉਹਦੀ ਸਿਫਤ ਕੋਸ਼ਿਸ਼ ਕਰੋ ਵੀ ਅਸੀਂ ਵੀ ਉਹਨਾਂ ਵਿੱਚ ਹੋ ਜਾਈਏ।
ਸਤਿਗੁਰੂ ਕਹਿੰਦੇ ਉਹਦੀ ਵੱਡੀ ਬਾਤ ਇਹ ਹੈ ਵੀ ਉਹਦੀ ਰਜ਼ਾ ਨੂੰ ਮੰਨ ਲਈਏ, ਕੋਸ਼ਿਸ਼ ਕਰੋ ਵੀ ਅਸੀਂ ਵੀ ਉਹਨਾਂ ਵਿੱਚ ਹੋ ਜਾਈਏ।
ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ।
ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ।
ਉਹਦਾ ਤਾਂ ਨਾਮ ਹੀ ਐਡਾ ਵੱਡਾ ਏ ਵੀ ਉਹਨੂੰ ਮਨ ਦੇ ਵਿੱਚ ਵਸਾ ਲਈਏ, ਮੰਨ ਕੇ ਮਨ ਵਿੱਚ ਵਸਾ ਲਈਏ।
ਉਹਦਾ ਤਾਂ ਨਾਮ ਹੀ ਐਡਾ ਵੱਡਾ ਏ ਮਨ ਦੇ ਵਿੱਚ ਵਸਾ ਲਈਏ, ਮੰਨ ਕੇ ਮਨ ਵਿੱਚ ਵਸਾ ਲਈਏ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਤੇ ਆਓ ਕੋਸ਼ਿਸ਼ ਕਰੀਏ ਮਾਲਕ ਪਰਮੇਸ਼ਰ ਜੀ ਦੇ ਨਾਮ ਉੱਤੇ ਸ਼ਰਧਾ ਰੱਖੀਏ, ਉਹਦੀ ਵਡਿਆਈ ਤੇ ਗੁਰੂ ਦੇ ਗਿਆਨ ਤੇ ਸ਼ਰਧਾ ਰੱਖੀਏ।
ਤੇ ਆਓ ਕੋਸ਼ਿਸ਼ ਕਰੀਏ ਮਾਲਕ ਪਰਮੇਸ਼ਰ ਜੀ ਦੇ ਨਾਮ ਉੱਤੇ ਸ਼ਰਧਾ ਰੱਖੀਏ, ਉਹਦੀ ਵਡਿਆਈ ਤੇ ਗੁਰੂ ਦੇ ਗਿਆਨ ਤੇ ਸ਼ਰਧਾ ਰੱਖੀਏ।
ਸ਼ਰਧਾ ਰੱਖਣ ਦਾ ਭਾਵ ਇਹ ਹੈ ਵੀ ਉਹਦੀ ਗੱਲ ਨੂੰ ਸੱਤ ਕਰਕੇ ਮੰਨੀਏ ਵੀ ਜੋ ਗੁਰੂ ਕਹਿੰਦਾ ਉਹ ਸੱਚ ਹੈ, ਸਾਡੀ ਜ਼ਿੰਦਗੀ ਸੁਧਾਰਨ ਵਾਲਾ ਹੈ, ਸਾਨੂੰ ਭਰਮ ਭੁਲੇਖਿਆਂ ਤੋਂ ਬਾਹਰ ਕੱਢਣ ਵਾਲਾ ਗੁਰੂ ਦਾ ਗਿਆਨ ਹੈ।
ਸ਼ਰਧਾ ਰੱਖਣ ਦਾ ਭਾਵ ਇਹ ਹੈ ਉਹਦੀ ਗੱਲ ਨੂੰ ਸੱਤ ਕਰਕੇ ਮੰਨੀਏ, ਜੋ ਗੁਰੂ ਕਹਿੰਦਾ ਉਹ ਸੱਚ ਹੈ, ਸਾਡੀ ਜ਼ਿੰਦਗੀ ਸੁਧਾਰਨ ਵਾਲਾ, ਸਾਨੂੰ ਭਰਮ ਭੁਲੇਖਿਆਂ ਤੋਂ ਬਾਹਰ ਕੱਢਣ ਵਾਲਾ ਗੁਰੂ ਦਾ ਗਿਆਨ ਹੈ।
ਇਹ 'ਤੇ ਯਕੀਨ ਕਰ ਲਓਗੇ ਨਾ ਤੇ ਇਹੋ ਹੀ ਵੱਡੀ ਬਾਤ ਹੈ ਵੀ ਅਸੀਂ ਵੀ ਉਹਨਾਂ ਮੰਨਣ ਵਾਲਿਆਂ ਵਿੱਚ ਆ ਸਕਦਾਂਗੇ, ਅਸੀਂ ਵੀ ਉਹਨਾਂ ਜਿਨ੍ਹਾਂ ਨੇ ਗੱਲ ਨੂੰ ਮੰਨਿਆ ਉਹਨਾਂ ਵਿੱਚ ਆ ਜਾਵਾਂਗੇ।
ਇਹ 'ਤੇ ਯਕੀਨ ਕਰ ਲਓਗੇ ਨਾ ਤੇ ਇਹੋ ਹੀ ਵੱਡੀ ਬਾਤ ਹੈ ਵੀ ਅਸੀਂ ਵੀ ਉਹਨਾਂ ਮੰਨਣ ਵਾਲਿਆਂ ਵਿੱਚ ਆ ਸਕਦਾਂਗੇ, ਅਸੀਂ ਵੀ ਉਹਨਾਂ ਜਿਨ੍ਹਾਂ ਨੇ ਗੱਲ ਨੂੰ ਮੰਨਿਆ ਉਹਨਾਂ ਵਿੱਚ ਆ ਜਾਵਾਂਗੇ।
ਆਓ ਕੋਸ਼ਿਸ਼ ਕਰੀਏ ਇਹਦੇ ਨਾਲ ਜੁੜੀਏ ਤੇ ਗੱਲ ਨੂੰ ਮੰਨ ਲਈਏ।
ਆਓ ਕੋਸ਼ਿਸ਼ ਕਰੀਏ ਇਹਦੇ ਨਾਲ ਜੁੜੀਏ ਤੇ ਗੱਲ ਨੂੰ ਮੰਨ ਲਈਏ।
ਜਿੱਥੇ ਅਸੀਂ ਤਨ ਕਰਕੇ ਗੁਰੂ ਦਾ ਸਤਿਕਾਰ ਕਰਦੇ ਹਾਂ, ਮਨ ਕਰਕੇ ਵੀ ਸਤਿਕਾਰ ਕਰੋ ਤੇ ਮਨ ਦਾ ਸਤਿਕਾਰ ਹੁੰਦਾ ਗੱਲ ਨੂੰ ਮੰਨ ਲੈਣਾ।
ਅਸੀਂ ਤਨ ਕਰਕੇ ਗੁਰੂ ਦਾ ਸਤਿਕਾਰ ਕਰਦੇ ਹਾਂ, ਮਨ ਕਰਕੇ ਵੀ ਸਤਿਕਾਰ ਕਰੋ ਤੇ ਮਨ ਦਾ ਸਤਿਕਾਰ ਹੁੰਦਾ, ਗੱਲ ਨੂੰ ਮੰਨ ਲੈਣਾ।
ਦਾਤਾ ਰਹਿਮਤ ਕਰੇ।
ਦਾਤਾ ਰਹਿਮਤ ਕਰੇ।
ਪਾਵਨ ਗੁਰਬਾਣੀ ਦੀ ਵਿਚਾਰ ਸਾਂਝੀ ਕਰਦੇ ਹਾਂ, ਵਿਚਾਰਦੇ ਹਾਂ ਭਾਈ ਅਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਨੇ।
ਪਾਵਨ ਗੁਰਬਾਣੀ ਦੀ ਵਿਚਾਰ ਸਾਂਝੀ ਕਰਦੇ ਹਾਂ, ਵਿਚਾਰਦੇ ਹਾਂ ਭਾਈ ਅਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਨੇ।
ਅਗਲੇਰੀਆਂ ਜਿਹੜੀਆਂ ਪੌੜੀਆਂ ਨੇ ਆਉਂਦੇ ਸਮੇਂ ਵਿੱਚ ਆਪਾਂ ਵਿਚਾਰਨ ਦਾ ਯਤਨ ਕਰਨਾ ਹੈ।
ਅਗਲੇਰੀਆਂ ਜਿਹੜੀਆਂ ਪੌੜੀਆਂ ਨੇ ਆਉਂਦੇ ਸਮੇਂ ਵਿੱਚ ਆਪਾਂ ਵਿਚਾਰਨ ਦਾ ਯਤਨ ਕਰਨਾ ਹੈ।
ਇਤਨੇ ਕੁ ਬੇਨਤੀਆਂ ਪ੍ਰਵਾਨ, ਸਾਰਿਆਂ ਦਾ ਧੰਨਵਾਦ।
ਇਤਨੇ ਕੁ ਬੇਨਤੀਆਂ ਪ੍ਰਵਾਨ, ਸਾਰਿਆਂ ਦਾ ਧੰਨਵਾਦ।
ਫਤਿਹ ਪ੍ਰਵਾਨ ਕਰੋ ਜੀ।
ਫਤਿਹ ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।